ਹਾਂਜੀ YouTube family, ਕੀ ਹਾਲ ਚਾਲ ਆ ਜੀ ਸਾਰਿਆਂ ਦੇ? ਆਸ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲੌਂਗ ਵੀਡੀਓ ਅੱਜ ਆਪਾਂ ਲੈ ਕੇ ਆ ਗਏ ਤੁਹਾਡੇ ਲਈ ਜੀ। ਸ਼ਾਰਟ ਤਾਂ ਆਪਾਂ ਡੇਲੀ ਪਾਉਂਦੇ ਰਹਿੰਦੇ ਆ ਤੇ ਅੱਜ ਤੁਹਾਡੇ ਨਾਲ ਢੇਰ ਸਾਰੀਆਂ ਇੰਨੀਆਂ ਪੰਡ ਗੱਲਾਂ ਦੀ ਕਰਨੀ ਸੀਗੀ ਤੇ ਮੈਂ ਸੋਚਿਆ ਅੱਜ ਬਲੌਗ ਬਣਾ ਲੈਂਦੇ। ਤੇ ਤੁਹਾਡਾ ਬਹੁਤ ਬਹੁਤ welcome ਆ ਜੀ ਜੱਸੀ ਸਿੱਧੂ 3829 YouTube channel ਤੇ। ਤੇ ਜੇ ਮੇਰੇ ਚੈਨਲ ਤੇ ਕੋਈ ਵੀ ਮੇਰਾ ਭਰਾ ਜਾਂ ਮੇਰੀ ਭੈਣ ਜਾਂ ਮੇਰਾ ਕੋਈ ਬਜ਼ੁਰਗ ਜਾਂ ਕੋਈ ਮਾਤਾ ਜਾਂ ਕੋਈ ਮੇਰੇ ਬੱਚਿਆਂ ਸਮਾਨ ਆ, ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਗੱਲ ਕਰਦੇ ਆ ਲੋਕਾਂ ਦੀ ਅੱਜ ਦੀ ਸੋਚ ਦੀ ਕਿ ਲੋਕਾਂ ਦੀ ਅੱਜ ਦੀ ਜਿਹੜੀ ਸੋਚ ਆ, ਇਹ ਕਿੱਥੇ ਅਟਕੀ ਹੋਈ ਆ। ਅੱਜ ਦੇ ਜਿਹੜੇ ਲੋਕ ਆ, ਇਹ ਡਾਕ 'ਚ ਪਈਆਂ ਚਿੱਠੀਆਂ ਵਰਗੇ ਹੋ ਗਏ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਡਾਕ 'ਚ ਪਈਆਂ ਚਿੱਠੀਆਂ ਵਰਗੇ ਜੱਸੀ ਸਿੱਧੂ ਕਿਉਂ ਕਹਿ ਰਹੀ ਆ। ਲੋਕ ਡਾਕ 'ਚ ਪਈਆਂ ਚਿੱਠੀਆਂ ਵਰਗੇ ਐਂ ਹੋ ਗਏ ਵੀ ਤੁਹਾਡੇ ਨਾਲ ਵੀ ਰਹਿੰਦੇ ਆ, ਤੁਹਾਡੇ ਕੋਲੇ ਵੀ ਬਹਿੰਦੇ ਆ, ਤੁਹਾਡੇ ਨਾਲ ਬਹਿ ਕੇ ਖਾਂਦੇ ਵੀ ਆ, ਤੁਹਾਡੇ ਨਾਲ ਦੂਰ ਨੇੜੇ ਆਉਂਦੇ ਜਾਂਦੇ ਵੀ ਆ, ਤੇ ਪਰ ਇਹਨਾਂ ਦੇ ਦਿਲ 'ਚ ਪਤਾ ਨਹੀਂ ਕੀ ਚੱਲਦਾ, ਇਹਨਾਂ ਦੇ ਦਿਮਾਗ 'ਚ ਪਤਾ ਨਹੀਂ ਕੀ ਚੱਲਦਾ। ਜਿਵੇਂ ਉਹ ਜਿਹੜੀਆਂ ਚਿੱਠੀਆਂ ਉਹ ਇੱਕ ਥਾਂ ਇਕੱਠੀਆਂ ਹੋਈਆਂ ਪਈਆਂ ਹੁੰਦੀਆਂ, ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਵੀ ਕਿਹੜੀ 'ਚ ਕੀ ਲਿਖਿਆ ਤੇ ਕਿਹੜੀ 'ਚ ਕੀ ਲਿਖਿਆ ਤੇ ਕਿਹੜੀ 'ਚ ਕੀ ਲਿਖਿਆ। ਆਪਣੀ ਜ਼ਿੰਦਗੀ ਆ ਜਿਹੜੀ ਨਾ, ਸੋਚ ਕੇ ਵੇਖਿਓ, ਡਾਕ 'ਚ ਪਈਆਂ ਚਿੱਠੀਆਂ ਵਰਗੀ ਹੋ ਗਈ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਮੈਂ ਇਹ ਗੱਲ ਕਿਉਂ ਕਹਿ ਰਹੀ ਹਾਂ। ਕੁਝ ਕੁ ਲੋਕ ਐਵੇਂ ਦੇ ਹੁੰਦੇ ਆ ਜਿਵੇਂ ਪੈਰ 'ਚ ਪਾਈ ਚੱਪਲ ਹੁੰਦੀ ਆ, ਨਾਲ ਵੀ ਰਹਿੰਦੇ ਆ, ਸਾਥ ਵੀ ਦਿੰਦੇ ਆ ਤੇ ਤੁਹਾਡੇ ਤੇ ਛਿੱਟੇ ਵੀ ਮਾਰਦੇ ਆ। ਜੇ ਮੇਰੀ ਗੱਲ ਗਲਤ ਆ ਤਾਂ ਤੁਸੀਂ ਕਮੈਂਟ ਕਰਕੇ ਆਪਣੀ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਲਿਖ ਕੇ ਜਾਇਓ ਵੀ ਮੇਰੀ ਗੱਲ ਦੇ ਵਿੱਚ ਬਿਲਕੁਲ ਵੀ ਦਮ ਨਹੀਂ ਸੀ, ਮੈਂ ਗੱਲ ਗਲਤ ਕਰਦੀ ਆ ਤੇ ਮੈਂ ਗੱਲਾਂ ਸਹੀ ਨਹੀਂ ਕਰਦੀ ਗੀ। ਜਿਹਨੇ ਵੀ ਮੇਰਾ ਬਲੌਗ ਪੂਰਾ ਦੇਖਿਆ, ਪੂਰੀ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਕੇ ਜਾਇਓ, ਮੈਨੂੰ ਦੱਸ ਕੇ ਜਾਇਓ ਵੀ ਮੇਰੀਆਂ ਗੱਲਾਂ 'ਚ ਤੁਹਾਨੂੰ ਕੋਈ ਦਮ ਲੱਗਦਾ ਹੁੰਦਾ ਜਾਂ ਨਹੀਂ ਲੱਗਦਾ ਹੁੰਦਾ। ਹੁਣ ਸੋਚ ਆ ਜਿਹੜੀ ਲੋਕਾਂ ਦੀ, ਇਹ ਅਟਕੀ ਹੋਈ ਇੱਥੇ ਆ ਕੇ। ਮੰਨ ਲਓ ਮੇਰੇ ਤੇ ਲਾ ਲਓ, ਮੈਂ ਕਿਸੇ ਤੇ ਨਹੀਂ ਜਾਂਦੀ, ਮੈਂ ਆਪਦੇ ਤੇ ਲਾਉਣੀ ਹੁੰਦੀ ਆ। ਮੈਂ ਕਿਸੇ ਦੀ ਗੱਲ ਨਹੀਂ ਕਰਦੀ ਹੁੰਦੀ ਬਾਹਲੀ ਛੇਤੀ ਕੀਤੇ, ਮੈਂ ਆਪਦੇ ਤੋਂ ਸ਼ੁਰੂਆਤ ਕਰਦੀ ਹੁੰਦੀ ਆ ਵੀ ਮੈਂ ਜਿਹੜੀ ਸ਼ੁਰੂਆਤ ਆ ਉਹ ਮੇਰੇ ਤੋਂ ਹੀ ਕਰਾਂ ਤੇ ਆਪਾਂ ਪਹਿਲਾਂ ਕਿਸੇ ਨੂੰ ਨਾ ਵਿੱਚ ਲੈ ਕੇ ਅੱਜ। ਚਲੋ ਸੋਚ ਦੀ ਗੱਲ ਆ ਜਿਹੜੀ ਉਹ ਵੱਖਰੀ ਰਹਿ ਗਈ, ਕਿਉਂਕਿ ਲੋਕਾਂ ਦਾ ਮਾਈਂਡ ਆ ਸੋਚਣਾ, ਲੋਕਾਂ ਦਾ ਦਿਮਾਗ ਆ, ਮਹਾਰਾਜ ਨੇ ਲੋਕਾਂ ਨੂੰ ਸੋਚ ਦਿੱਤੀ ਜਿਹੋ ਜਿਹੀ ਉਹੋ ਜਿਹੀ ਸੋਚਣਗੇ। ਪਹਿਲੀ ਤਾਂ ਗੱਲ ਮੈਂ ਇਹ ਕਹੂੰਗੀ, ਪਰਮਾਤਮਾ ਸਭ ਨੂੰ ਸੁਮੱਤ ਬਖਸ਼ੇ, ਕੋਈ ਵੀ ਇਨਸਾਨ ਮਾੜਾ ਨਾ ਸੋਚੇ, ਕੋਈ ਵੀ ਇਨਸਾਨ ਮਾੜੇ ਰਸਤੇ ਨਾ ਤੁਰੇ ਤੇ ਕੋਈ ਵੀ ਇਨਸਾਨ ਕਿਸੇ ਮਾੜੇ ਇਨਸਾਨ ਦੇ ਮੱਥੇ ਨਾ ਲੱਗੇ ਤੇ ਨਾ ਕਿਸੇ ਦੇ ਮਾੜਾ ਜੰਮੇ ਤੇ ਨਾ ਕਿਸੇ ਦੇ ਮਾੜਾ ਆਵੇ, ਜਿਹੜਾ ਸਾਰੀ ਦੁਨੀਆ ਤੋਂ ਲਾਹਨਤਾਂ ਪਵਾਵੇ। ਠੀਕ ਆ। ਉਹ ਤੋਂ ਬਾਅਦ ਚ ਹੁਣ ਮੈਂ ਗੱਲ ਇਉਂ ਕਰਦੀ ਆ ਵੀ ਮਤਲਬ ਕਿ ਚੱਪਲ ਵਰਗੇ ਲੋਕ ਮੈਂ ਕਿਉਂ ਕਿਹਾ ਵੀ ਕਈ ਲੋਕ ਤੁਹਾਡੇ ਨਾਲ ਵੀ ਰਹਿੰਦੇ, ਤੁਹਾਡੇ ਨਾਲ ਵੀ ਖਾਂਦੇ, ਦੂਰ ਨੇੜੇ ਤੁਹਾਡੇ ਨਾਲ ਵੀ ਜਾਂਦੇ ਆ ਤੇ ਤੁਹਾਡੇ ਤੇ ਛਿੱਟੇ ਵੀ ਪਾਉਂਦੇ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਣ ਦਿੰਦੇ। ਇਹੋ ਜਿਹੇ ਲੋਕ ਹੈਗੇ ਆ ਲੋਕਾਂ ਦੀ ਜ਼ਿੰਦਗੀ 'ਚ ਬਹੁਤ ਜ਼ਿਆਦਾ। ਤੁਸੀਂ ਸੋਚ ਕੇ ਵੇਖਿਓ, ਆਪਾਂ ਜੋ ਵੀ ਬੋਲਦੇ ਹੁੰਦੇ ਆ ਸੱਚ ਬੋਲਦੇ ਹੁੰਦੇ ਆ, ਆਪਾਂ ਕਦੇ ਗਲਤ ਨੂੰ ਪ੍ਰਮੋਟ ਨਹੀਂ ਕਰਦੇ ਹੁੰਦੇ ਤੇ ਨਾ ਆਪਾਂ ਗਲਤ ਬੋਲਦੇ ਹਾਂ ਤੇ ਨਾ ਆਪਾਂ ਨੂੰ ਗਲਤ ਬੋਲਣ ਦੀ ਆਦਤ ਆ।
ਅੱਜ ਦੇ ਲੋਕ ਐਂ ਸੋਚਦੇ ਵੀ ਜਿਹੜਾ ਬੰਦਾ ਰੀਲਾਂ, ਹੁਣ ਮੈਨੂੰ ਕਈ ਲੋਕ ਵੇਖਣ ਨੂੰ ਵੀ ਕਹਿ ਦਿੰਦੇ ਆ ਕਈ, ਹੈ ਨਾ, ਵੀ ਤੇਰੀਆਂ ਵੀਡੀਓ ਸੋਹਣੀਆਂ ਨਹੀਂ ਹੁੰਦੀਆਂ, ਤੇਰੀਆਂ ਵੀਡੀਓ ਦੇ ਵਿੱਚ ਤੂੰ ਇੱਕ ਹੀ ਚੁੰਨੀ ਲੈ ਕੇ ਆ ਜਾਂਦੀ, ਤੂੰ ਇੱਕ ਚੁੰਨੀ ਦੇ ਮਗਰ ਪੈ ਜਾਂਦੀ ਆ, ਤੇਰੇ ਕੱਪੜੇ ਉਹੀ ਹੁੰਦੇ ਆ, ਤੇਰੇ ਕੱਪੜੇ ਨਹੀਂ ਵਧੀਆ ਹੁੰਦੇ। ਤੇ ਜਦੋਂ ਤੈਨੂੰ ਪਤਾ ਵੀ ਅਸੀਂ ਸੋਸ਼ਲ ਮੀਡੀਆ 'ਤੇ ਆਉਣਾ, ਤੁਸੀਂ ਵਧੀਆ ਬਣ ਕੇ ਆਇਆ ਕਰੋ। ਬਈ ਮੈਥੋਂ ਤਾਂ ਵਧੀਆ ਬਣ ਕੇ ਨਹੀਂ ਆਇਆ ਜਾਂਦਾ, ਮੈਂ ਤਾਂ ਜਿੱਦਾਂ ਦੀ ਹੈਗੀ ਆ ਆਪਦੇ ਘਰੇ, ਮੈਂ ਤਾਂ ਉੱਦਾਂ ਦਾ ਕੋਈ ਵੀਡੀਓ 'ਚ ਆਊਂਗੀ। ਜੇ ਤੁਹਾਡਾ ਦਿਲ ਮੰਨਦਾ ਤੁਸੀਂ ਮੇਰੇ ਬਲੌਗ ਦੇਖੋ, ਜੇ ਤੁਹਾਡਾ ਦਿਲ ਨਹੀਂ ਮੰਨਦਾ, ਇੱਕ ਨਾ ਦੇਖੋ, ਦੂਜਾ ਨਾ ਦੇਖੋ, ਕੋਈ ਨਾ ਕੋਈ ਤਾਂ ਮੇਰੇ ਬਲੌਗ ਦੇਖੂਗਾ ਹੀ। ਸਾਰੀ ਦੁਨੀਆ ਤਾਂ ਨਹੀਂ ਬੇਪਸੰਦ ਕਰਕੇ ਤੁਰ ਜਾਂਦੀ ਹੁੰਦੀ ਕਿਸੇ ਇਨਸਾਨ ਨੂੰ। ਕੁਝ ਕੁ ਲੋਕ ਗੱਲਾਂ ਨੂੰ ਜੱਜ ਕਰਦੇ ਤੇ ਕੁਝ ਕੁ ਲੋਕ ਕੱਪੜਿਆਂ ਨੂੰ ਜੱਜ ਕਰਦੇ। ਇੱਥੇ ਦੋ ਤਰ੍ਹਾਂ ਦੀ ਨਹੀਂ, ਇੱਥੇ ਚਾਰ ਤਰ੍ਹਾਂ ਦੀ ਦੁਨੀਆ ਵੱਸਦੀ ਆ। ਦਾਤੀ ਨੂੰ ਇੱਕ ਪਾਸੇ ਦੰਦੇ, ਦੁਨੀਆ ਨੂੰ ਚਾਰ ਪਾਸੇ ਦੰਦੇ ਆ। ਠੀਕ ਆ, ਦੁਨੀਆ ਨੂੰ ਚਾਰ ਪਾਸੇ ਦੰਦੇ ਆ। ਜੇ ਪਤਾ ਨਹੀਂ ਕਿਸੇ ਨੇ ਕੀ ਕਹਿਣਾ, ਕਿਸੇ ਨੇ ਕੀ ਕਹਿਣਾ, ਕਿਸੇ ਨੇ ਕੀ ਕਹਿਣਾ, ਕਿਸੇ ਨੇ ਕੀ ਸੋਚਣਾ, ਕਿਸੇ ਨੇ ਕੀ ਸੋਚਣਾ ਤੇ ਕਿਸੇ ਨੇ ਕੀ ਸੋਚਣਾ। ਇਹ ਦੁਨੀਆ ਦੀਆਂ ਜਿਹੜੀ ਫਿਤਰਤ ਬਣ ਚੁੱਕੀ ਆ, ਦਸਤੂਰ ਬਣ ਗਿਆ ਲੋਕਾਂ ਦਾ ਇਹਨਾਂ ਗੱਲਾਂ ਨੂੰ ਫੋਲੋ ਕਰਨਾ, ਕਿਸੇ ਦੀ ਜ਼ਿੰਦਗੀ ਦੇ ਵਿੱਚ ਜਾ ਕੇ ਇੰਟਰਫੇਅਰ ਕਰਨਾ, ਕਿਸੇ ਦੀ ਜ਼ਿੰਦਗੀ 'ਚ ਜਾ ਕੇ ਝਾਤੀਆਂ ਮਾਰਨੀਆਂ ਵੀ ਉਹ ਕੀ ਕਰਦਾ ਏ, ਉਹ ਕਿਵੇਂ ਦੇ ਕੱਪੜੇ ਪਾਉਂਦਾ ਏ, ਉਹ ਕੀ ਆ, ਕਿਵੇਂ ਆ, ਜਾਂ ਕੁਛ ਵੀ ਆ। ਚਲੋ ਮੰਨ ਲਓ ਆਪਾਂ ਸੋਸ਼ਲ ਮੀਡੀਆ 'ਤੇ ਕੱਪੜੇ ਲੋਕਾਂ ਨੂੰ ਦਿਸਦੇ ਹੀ ਆ, ਹੈ ਨਾ। ਕਹਿੰਦੇ ਹੁੰਦੇ ਨਾ, ਘਰ ਆਗਿਆ ਨਹੀਂ ਦਿੰਦਾ, ਭੁੱਲੀ ਨਹੀਂ ਬਿਹਾਰਾਂ ਤੋਂ। ਉਹ ਹਰਦੀਪ ਧਾਲੀਵਾਲ ਨੇ ਕਹੀ ਸੀ ਨਾ ਗੱਲ ਵੀ ਘਰ ਨਹੀਂ ਆਗਿਆ ਕਰਦਾ, ਭੁੱਲੀ ਨਹੀਂ ਬਿਹਾਰਾਂ ਤੋਂ। ਮਤਲਬ ਕਿ ਆਪਦੇ ਬੱਚਿਆਂ ਦੇ ਵੀ ਚਾਅ ਪੂਰੇ ਕਰਨੇ, ਆਪਦੇ ਬੱਚਿਆਂ ਦੇ ਵੀ ਸ਼ੌਂਕ ਪੂਰੇ ਕਰਨੇ, ਇਹਨਾਂ ਦੀ ਵੀ ਜ਼ਿੰਦਗੀ, ਇਹਨਾਂ ਨੂੰ ਵੀ ਕੁਛ ਚੀਜ਼ਾਂ ਚਾਹੀਦੀਆਂ। ਆਪਦੀ ਤਾਂ ਜਿਵੇਂ ਦੀ ਹੈਗੀ ਧੂਈ ਘੜੀਸੀ ਦੀ ਕੁਛ ਲੰਘ ਜੂਗੀ, ਹੈ ਨਾ। ਤੇ ਇਹ ਚੀਜ਼ਾਂ ਬੱਚਿਆਂ ਦੇ ਵੱਲੀ ਵੇਖਣਾ ਪੈਂਦਾ ਵਾ। ਕਿਹੜਾ ਇੱਥੇ ਬੱਸਾਂ ਚੱਲਦੀਆਂ ਵੀ ਜਿਹੜੀ ਆਥਣ ਨੂੰ ਥੱਬੀ ਨੋਟਾਂ ਦੀ ਲਿਆ ਕੇ ਸਿੱਟ ਦਿੰਦੀਆਂ ਤੇ ਆਪਾਂ ਵੱਖਰਾ ਵੱਖਰਾ ਪਾਈਏ ਤੇ ਵੱਖਰਾ ਖਾਈਏ। ਜਿੱਦਾਂ ਦਾ ਲੀੜਾ ਹੈਗਾ, ਹੁਣ ਲੀੜੇ ਨੇ ਅਸਕਰ ਹੰਢਦੇ ਨਹੀਂ ਹੰਢਣਾ, ਨਾ ਤਾਂ ਇਹਨੇ ਛੇਤੀ ਪਾਟਣਾ, ਨਾ ਇਹਨੇ ਛੇਤੀ ਦੂਜਾ ਨਹੀਂ ਕੀ ਉਹਦਾ ਨਾਂ ਘਸਣਾ ਹੈ। ਤੇ ਜਿਹੋ ਜਿਹਾ ਲੀੜਾ ਹੈਗਾ, ਚਲੋ ਐਂ ਮੰਨ ਕੇ ਚੱਲਿਆ ਕਰੋ ਵੀ ਅਗਲੇ ਦੇ ਸਿਰ 'ਤੇ ਤਾਂ ਲੀੜਾ ਹੈਗਾ, ਅਗਲੇ ਦੀ ਬੁੱਕਲ ਮਾਰੀ ਹੈ ਚੁੰਨੀ ਦੀ, ਸਿਰ 'ਤੇ ਅਗਲੇ ਦੇ ਲੀੜਾ, ਆਪਦਾ ਸਿਰ ਤਾਂ ਕੱਜਿਆ। ਹੁਣ ਕਈ ਕਹਿ ਦਿੰਦੇ ਜ਼ਰੂਰੀ ਨਹੀਂ ਹੁੰਦਾ ਵੀ ਸਿਰ 'ਤੇ ਚੁੰਨੀ ਲੈਣ ਨਾਲ ਹੀ ਤੁਹਾਡੀ ਜ਼ਿਆਦਾ ਇੱਜ਼ਤ ਬਣਦੀ ਹੈ। ਜੇ ਕਿਸੇ ਨੇ ਇੱਜ਼ਤ ਕਿਸੇ ਕੋਲੇ ਹੈਗੀ ਹੈ ਤਾਂ ਉਹਦੇ ਕੋਲੇ ਬਿਨਾਂ ਚੁੰਨੀ ਤੋਂ ਵੀ ਹੈਗੀ ਹੈ। ਹੁਣ ਤੁਸੀਂ ਐਂ ਮੰਨ ਕੇ ਵੇਖੋ, ਤੁਸੀਂ ਗੁਰੂ ਘਰ ਜਾਂਦੇ ਆ, ਜੇ ਤੁਹਾਡੇ ਕੋਲੇ ਭਾਂਡਾ ਨਹੀਂ, ਤੁਸੀਂ ਕੋਈ ਖੈਰ ਮੰਗਦੇ, ਚਲੋ ਗੁਰੂ ਘਰ ਦੀ ਵੀ ਛੱਡੋ, ਤੁਸੀਂ ਕਿਸੇ ਦੇ ਘਰੇ ਜਾਂਦੇ ਆ, ਤੁਸੀਂ ਕੋਈ ਕਿਸੇ ਦੇ ਘਰੇ ਜਾ ਕੇ ਚੀਜ਼ ਮੰਗਦੇ ਆ ਵੀ ਸਾਨੂੰ ਆਹ ਚੀਜ਼ ਦੇ ਦਿਓ, ਤੇ ਜੇ ਤੁਸੀਂ ਘਰੋਂ ਭਾਂਡਾ ਲੈ ਕੇ ਜਾਓਗੇ, ਜੇ ਤਾਂ ਤੁਸੀਂ ਘਰੋਂ ਆਪਦੀ ਮਰਜ਼ੀ ਦਾ ਭਾਂਡਾ ਲੈ ਕੇ ਜਾਓਗੇ ਤੇ ਅਗਲਾ ਤੁਹਾਨੂੰ ਉਹ ਜਿਹੀ ਚੀਜ਼ ਪਾ ਦੂ। ਤੇ ਜੇ ਤੁਸੀਂ ਅਗਲੇ ਨੂੰ ਕਹਿੰਦੇ ਵੀ ਤੂੰ ਆਪਦੇ ਘਰੋਂ ਪਾ ਦੇ, ਫਿਰ ਅਗਲਾ ਭਾਂਡਾ ਛੋਟਾ ਵੀ ਚੱਕ ਸਕਦਾ, ਐਡਾ ਕੁ ਵੀ ਚੱਕ ਸਕਦਾ, ਤੇ ਹੋ ਸਕਦਾ ਉਹ ਐਡਾ ਵੀ ਚੱਕ ਲੇ, ਪਰ ਉਹ ਤਾਂ ਅਗਲੇ ਦਾ ਦਿਲ ਆ ਨਾ, ਜੇ ਅਗਲੇ ਦਾ ਦਿਲ ਵੱਡਾ ਹੋਊਗਾ ਤਾਂ ਅਗਲਾ ਵੱਡਾ ਭਾਂਡਾ ਵੀ ਚੱਕ ਸਕਦਾ। ਠੀਕ ਹੈ ਨਾ? ਇਹ ਗੱਲਾਂ ਕਦੇ ਨਾ ਸੋਚਿਆ ਕਰੋ। ਮਤਲਬ ਕਿ ਅਕਲ ਸਾਰਿਆਂ ਨੂੰ ਹੁੰਦੀ ਆ, ਮੱਤ ਬੁੱਧ ਸਾਰਿਆਂ ਨੂੰ ਹੁੰਦੀ ਆ, ਪਰਮਾਤਮਾ ਨੇ ਸਾਰਾ ਕੁਛ ਸਭ ਨੂੰ ਸੌਂਪ ਕੇ ਭੇਜਿਆ। ਠੀਕ ਆ, ਸਾਰੀ ਅਕਲ, ਮੱਤ, ਬੁੱਧ ਹਰ ਇੱਕ ਇਨਸਾਨ 'ਚ ਭਰੀ ਆ ਪਰਮਾਤਮਾ ਨੇ। ਜਿਹਨੇ ਸਾਜਿਆ ਨਾ ਇਨਸਾਨ ਨੂੰ, ਜਿਹਨੇ ਉਹਨੂੰ ਅੰਗ ਪੈਰ ਦਿੱਤੇ, ਉਹਨੂੰ ਜ਼ਿੰਦਗੀ ਦਿੱਤੀ, ਸਵਾਸੇ ਦਿੱਤੇ ਆ, ਮਾਂ ਪਿਓ ਦਿੱਤਾ, ਭੈਣਾਂ ਭਰਾਵਾਂ ਦਾ ਸਾਥ ਦਿੱਤਾ, ਧੀਆਂ ਪੁੱਤਾਂ ਦੀ ਦਾਤ ਦਿੱਤੀ ਆ ਪਰਮਾਤਮਾ ਨੇ, ਉਹਨੂੰ ਸਾਰਾ ਕੁਛ ਹੀ ਭੇਜਿਆ ਬਣਾ ਕੇ, ਸਾਰਾ ਕੁਛ ਹੀ ਦੇ ਕੇ ਭੇਜਿਆ। ਕਦੇ ਵੀ ਐਂ ਨਾ ਸੋਚਿਆ ਕਰੋ ਵੀ ਇਸ ਇਨਸਾਨ ਨੂੰ ਕਨੀ ਅਕਲ ਨਹੀਂ। ਅਕਲ ਹਰ ਇੱਕ ਨੂੰ ਹੁੰਦੀ ਆ। ਕਈ ਵਾਰੀ ਕਿਸੇ ਦੀ ਜੇਬ ਨਹੀਂ ਆਗਿਆ ਕਰਦੀ, ਕਈ ਵਾਰੀ ਕਿਸੇ ਨੂੰ ਸਮਾਂ ਨਹੀਂ ਆਗਿਆ ਕਰਦਾ, ਕਈ ਵਾਰੀ ਕਿਸੇ ਦੀ ਮਜਬੂਰੀ ਬਣ ਜਾਂਦੀ, ਉਹ ਮਜਬੂਰੀਆਂ 'ਚੋਂ ਉਸ ਇਨਸਾਨ ਨੂੰ ਨਿਕਲਿਆ ਨਹੀਂ ਜਾਂਦਾ, ਨਿਕਲ ਨਹੀਂ ਸਕਦਾ। ਉਹਨੂੰ ਆਗਿਆ ਨਹੀਂ ਹੁੰਦੀ ਉਹਨਾਂ ਮਜਬੂਰੀਆਂ 'ਚੋਂ ਨਿਕਲਣ ਦੀ। ਉਹਨੂੰ ਐਂ ਹੁੰਦਾ ਵੀ ਚੱਲ ਯਾਰ ਮੇਰਾ ਤਾਂ ਸਰ ਜੂ, ਮੈਂ ਆਪਦੇ ਬੱਚਿਆਂ ਦਾ ਦੇਖਾਂ, ਜਾਂ ਉਹਨੂੰ ਐਂ ਹੁੰਦਾ ਵੀ ਯਾਰ ਮੈਂ ਜਾਣਾ ਆਉਣਾ। ਹੁਣ ਆਪਣੀ ਜ਼ਿੰਦਗੀ ਹੈ, ਜ਼ਿੰਦਗੀ ਦੇ ਵਿੱਚ ਆਪਾਂ ਕਿਸੇ ਦੇ ਦੁੱਖ ਦੇ ਵੀ ਜਾਣਾ, ਕਿਸੇ ਦੇ ਸੁੱਖ ਦੇ ਵੀ ਜਾਣਾ, ਕਿਸੇ ਦੇ ਵਿਆਹ ਵੀ ਜਾਣਾ, ਕਿਸੇ ਦੇ ਸ਼ਾਦੀ ਵੀ ਜਾਣਾ। ਚਲੋ ਮੰਨ ਲਓ ਵੀ ਘਰ ਦੇ ਵਿੱਚ ਕੋਈ ਦੋ ਜਾਣੇ ਕਮਾਉਣ ਵਾਲੇ ਤੇ ਉਦੋਂ ਜ਼ਿਆਦਾ ਖਰਚੇ ਵੀ ਕਿੰਨੇ ਆ, ਇਹ ਵੀ ਸੋਚਿਆ ਕਰੋ। ਅੱਜ ਦੀ ਮਹਿੰਗਾਈ ਦੇ ਵਿੱਚ ਤਾਂ ਦੋ ਟਾਈਮ ਦੀ ਰੋਟੀ ਬੰਦਾ ਖਾਈ ਜਾਂਦਾ ਨਾ, ਦੋ ਟਾਈਮ ਦੀ ਸੌਖੀ, ਤਾਂ ਉਸ ਇਨਸਾਨ ਨਾਲ ਦੀ ਵੀ ਦੁਨੀਆ 'ਤੇ ਰੀਸ ਨਹੀਂ ਹੈਗੀ, ਹੈਂ। ਤੇ ਹੁਣ ਲੋਕ ਇਹ ਸੋਚਦੇ ਆ ਵੀ ਨਿੱਤ ਬਦਲਵੀਂ ਅਗਲੇ 'ਤੇ ਚੁੰਨੀ ਹੋਵੇ, ਨਿੱਤ ਬਦਲਵਾਂ ਅਗਲੇ ਦੇ ਸੂਟ ਹੋਵੇ, ਨਿੱਤ ਬਦਲਵਾਂ ਅਗਲੇ ਦੇ ਚੱਪਲਾਂ ਹੋਣ ਤੇ ਹੱਥ 'ਚ ਅਗਲੇ ਦੇ ਮਹਿੰਗਾ ਫੋਨ ਹੋਵੇ ਤੇ ਇੱਕ ਫੋਨ 'ਤੇ ਉਹਦੀ ਵੀਡੀਓ ਬਣੀ ਜਾਂਦੀ ਆ। ਮਤਲਬ ਸ਼ੋਸ਼ੇਬਾਜ਼ੀ ਰਹਿ ਗਈ। ਇਹ ਸ਼ੋਸ਼ੇਬਾਜ਼ੀ ਚੋਂ ਬਾਹਰ ਨਿਕਲੋ, ਲੋਕਾਂ ਨੂੰ ਸਮਝਾਓ ਵੀ ਖਰਚਿਆਂ ਦੇ ਵਿੱਚ ਕੁਛ ਨਹੀਂ ਪਿਆ। ਆਪਦੀ ਜ਼ਿੰਦਗੀ ਆ ਨਾ ਜਿਹੜੀ, ਜੇ ਤੁਹਾਡੇ ਕੋਲ ਚਾਰ ਪੈਸੇ ਹੈਗੇ ਆ, ਇਹਨਾਂ ਨੂੰ ਤੁਸੀਂ ਰੱਖੋ, ਕਿਸੇ ਟਾਈਮ 'ਤੇ ਤੁਹਾਡੇ ਕੰਮ ਆਉਣਗੇ, ਕਿਸੇ ਧੀ ਦੇ, ਕਿਸੇ ਪੁੱਤ 'ਤੇ, ਕਿਸੇ ਭੂਆ ਭਤੀਜੇ ਦੇ, ਕਿਸੇ ਭਾਣਜੇ ਦੇ, ਕਿਸੇ ਭੈਣ ਦੇ। ਕਿਤੇ ਨਾ ਕਿਤੇ ਤਾਂ ਤੁਹਾਨੂੰ ਜ਼ਰੂਰਤ ਪਊਗੀ ਨਾ ਇਸ ਪੈਸੇ ਨੂੰ ਵਰਤਣ ਦੀ, ਕਿਤੇ ਨਾ ਕਿਤੇ ਲੋੜ ਪੈ ਜਾਂਦੀ। ਪੈਸਾ ਕਮਾਉਣਾ ਬਹੁਤ ਔਖਾ ਤੇ ਪੈਸਾ ਉਡਾਉਣ ਦੀ ਤਾਂ ਇੱਕ ਸਕਿੰਟ ਦੀ ਖੇਡ ਆ, ਇੱਕ ਸਕਿੰਟ 'ਚ ਉੱਡ ਜਾਂਦਾ ਪੈਸਾ। ਸੋ ਤੁਸੀਂ ਲੋਕਾਂ ਨੂੰ ਸਮਝਾਇਆ ਕਰੋ, ਅਗਲੇ ਦੀ ਜ਼ਿੰਦਗੀ 'ਚ ਜਾ ਕੇ ਐਂ ਨਾ ਕਿਹਾ ਕਰੋ ਵੀ ਲੈ ਉਹਦੇ ਤਾਂ ਫਲਾਨਾ ਕੱਪੜਾ ਨਹੀਂ ਚੱਜ ਦਾ ਸੀ। ਅਗਲੇ ਦੇ ਕਦੇ ਤੁਸੀਂ ਸਿਰ ਲਈ ਵੇਹਨੇ ਵੀ ਉਹਦਾ ਸਿਰ ਨਹੀਂ ਵਾਹਿਆ ਚੱਜ ਨਾਲ, ਹੈ ਨਾ। ਹਰ ਇੱਕ ਇਨਸਾਨ ਆਪਦੇ ਆਪ ਨੂੰ ਸੋਚਦਾ ਵੀ ਮੈਂ ਸੱਜਰ ਸਵਾਰ ਕੇ ਰਵਾਂ, ਵਧੀਆ ਸੋਹਣਾ ਬਣ ਕੇ ਸਾਰਿਆਂ ਦੇ ਸਾਹਮਣੇ ਆਵਾਂ। ਹਰ ਇੱਕ ਦਾ ਜੀਅ ਕਰਦਾ ਹੁੰਦਾ ਕਿ ਪਰਮਾਤਮਾ ਨੇ ਮੈਨੂੰ ਜ਼ਿੰਦਗੀ ਦਿੱਤੀ ਹੈ, ਮੈਂ ਇਸ ਜ਼ਿੰਦਗੀ ਨੂੰ ਹੱਸ ਕੇ ਕੱਟਾਂ ਤੇ ਮੈਂ ਸੋਸ਼ਲ ਮੀਡੀਆ 'ਤੇ ਜਾਣਾ, ਯਾਰ ਮੈਂ ਵਧੀਆ ਬਣ ਕੇ ਜਾਵਾਂ, ਮੈਨੂੰ ਕੋਈ ਟੋਕੇ ਨਾ, ਮੈਨੂੰ ਕੋਈ ਗੱਲਬਾਤ ਨਾ ਕਵੇ, ਮੈਂ ਕਿਸੇ ਨੂੰ ਮੌਕਾ ਨਾ ਦੇਵਾਂ, ਹੈ ਨਾ। ਪਰ ਜਿਹੜਾ ਸਮਾਂ ਹੈ ਨਾ, ਸਮਾਂ ਇਨਸਾਨ ਨੂੰ ਇਜਾਜ਼ਤ ਨਹੀਂ ਦਿੰਦਾ। ਅੱਜ ਵੀ ਜਿਹੜੇ ਗਰੀਬ ਆ ਉਹ ਗਰੀਬੀ 'ਚ ਡੁੱਬੇ ਪਏ ਆ ਤੇ ਜਿਹੜੇ ਅਮੀਰ ਆ ਉਹਨਾਂ ਨੂੰ ਅਮੀਰੀ ਦਾ ਨਹੀਂ ਪਤਾ ਵੀ ਅਮੀਰੀ ਕਿੰਨੀ ਕੁ ਉਹਨਾਂ ਕੋਲੇ, ਹੈ ਨਾ। ਤੇ ਮਤਲਬ ਕਿ ਲੋਕ ਪੈਸਾ ਕੱਢਣਾ ਨਹੀਂ ਚਾਹੁੰਦੇ। ਅੱਜ ਕੱਲ੍ਹ ਲੋਕ, ਅਗਲਾ ਇਹ ਸੋਚਦਾ ਵੀ ਪੈਸਾ, ਪੈਸਾ, ਪੈਸਾ ਪੂਸਾ ਜਿਹੜਾ ਇਹ ਇੱਥੋਂ ਦੀਆਂ ਦੌਲਤਾਂ ਹੈ, ਪੈਸਾ ਪੂਸਾ ਕੋਈ ਤੁਹਾਡੇ ਨਾਲ ਨਹੀਂ ਜਾਣਾ। ਜੇ ਤੁਹਾਡੇ ਕੋਲ ਚਾਰ ਛਿੱਲੜ ਹੈਗੇ ਆ ਨਾ, ਜੇ ਤੁਹਾਨੂੰ ਇੰਨਾ ਹੀ ਦੁੱਖ ਆਉਂਦਾ ਹੁੰਦਾ, ਤੁਸੀਂ ਅਗਲੇ ਦੀ ਹੈਲਪ ਕਰ ਦਿਆ ਕਰੋ। ਅਗਲੇ ਨੂੰ ਕਹਿ ਦਿਆ ਕਰੋ, ਲੈ ਅਸੀਂ ਦਿੰਦੇ ਹਾਂ ਬਈ, ਤੂੰ ਐਂ ਨਹੀਂ, ਤੂੰ ਐਂ ਚੱਲ ਲਾ। ਅਗਲੇ ਨੂੰ ਸਲਾਹ ਦੇਣ ਨਾਲੋਂ ਅਗਲੇ ਨੂੰ ਆਸਰਾ ਦਿਆ ਕਰੋ, ਇਕੱਲੀ ਸਲਾਹ ਨਾਲ ਕੁਛ ਨਹੀਂ ਬਣਦਾ। ਆਹ ਜਿਹੜੇ ਰੱਬ ਨੇ ਮੋਢੇ ਲਾਏ ਆ ਨਾ, ਇਹ ਮੋਢੇ ਆਸਰੇ ਦੇਣ ਨੂੰ ਲਾਏ ਆ, ਇਹ ਇਕੱਲੇ ਉਹ ਦੂਜਾ ਨਹੀਂ, ਐਂ ਨਹੀਂ ਲਾਏ ਵੀ ਇਕੱਲੇ ਦੂਜਾ ਨਹੀਂ। ਹੁਣ ਤੁਸੀਂ ਬਾਕੀ ਸਮਝ ਹੀ ਗਏ ਹੋਵੋਗੇ ਵੀ ਜਦੋਂ ਬੰਦਾ ਦੁਨੀਆ ਤੋਂ ਜਾਂਦਾ ਵਾ ਜਾਂ ਖਤਮ ਹੋ ਜਾਂਦਾ ਤੇ ਉਹਦੀ ਇਹ ਮੋਢੇ ਉਹਨੂੰ ਕੰਧਾ ਦੇਣਾ ਵਾ, ਜਿਉਂਦੇ ਜਾਗਦੇ ਨੂੰ ਵੀ ਦੇ ਦਿਆ ਕਰੋ ਕਿਸੇ ਨੂੰ।
ਠੀਕ ਆ, ਆਸਰਾ ਕਰ ਦਿਆ ਕਰੋ। ਸੋਚ ਕੇ ਵੇਖੋ ਵੀ ਕਿ ਕੋਈ ਸਮਾਂ ਇਹੋ ਜਿਹਾ ਆ ਜਾਂਦਾ ਜਿੱਥੇ ਪੈਸਾ ਕੰਮ ਨਹੀਂ ਕਰਦਾ, ਜਿੱਥੇ ਸਿਰਫ ਇਨਸਾਨ ਕੰਮ ਕਰਦਾ, ਜਿੱਥੇ ਇਨਸਾਨ ਦੀ ਸੋਚ ਕੰਮ ਕਰਦੀ ਆ। ਕਈ ਇਹੋ ਜਿਹੇ ਸਮੇਂ ਆ ਜਾਂਦੇ ਜਿੱਥੇ ਪੈਸਾ ਨਹੀਂ ਕੰਮ ਕਰਦਾ ਤੇ ਲੋਕਾਂ ਨੇ ਇੱਕ ਪੈਸਾ ਮੁੱਖ ਰੱਖ ਲਿਆ, ਪੈਸਾ ਜੀ, ਪੈਸਾ ਜੀ, ਪੈਸਾ ਜੀ। ਕਿਸੇ ਟਾਈਮ 'ਤੇ ਪੈਸਾ ਨਹੀਂ ਕੰਮ ਕਰਦਾ, ਕਿਸੇ ਟਾਈਮ 'ਤੇ ਹੋਰ ਬਹੁਤ ਚੀਜ਼ਾਂ ਹੁੰਦੀਆਂ ਜਿਹੜੀਆਂ ਕੰਮ ਕਰ ਜਾਂਦੀਆਂ। ਹਰ ਇੱਕ ਮਸਲੇ ਦੇ ਵਿੱਚ ਪੈਸਾ ਨਹੀਂ ਮੈਟਰ ਕਰਦਾ, ਠੀਕ ਆ। ਸੋ ਅਗਲੇ ਦੀ ਜਿਹਦੀ ਜ਼ਿੰਦਗੀ ਆ, ਉਹਨੂੰ ਪਤਾ ਹੁੰਦਾ, ਉਹਦਾ ਵੀ ਦਿਲ ਕਰਦਾ ਹੁੰਦਾ। ਹੁਣ ਮੇਰੇ 'ਤੇ ਲਾ ਲਓ, ਮੇਰਾ ਕਿਹੜਾ ਦਿਲ ਨਹੀਂ ਕਰਦਾ ਵੀ ਮੈਂ ਮਹਿੰਗੇ ਮਹਿੰਗੇ ਸੂਟ ਪਾਵਾਂ। ਚੱਲ ਬਾਹਲੇ ਮਹਿੰਗੇ ਨਾ ਪਾਵਾਂ, ਕੋਈ 500-700 ਵਾਲਾ ਤਾਂ ਪਾਵਾਂ। ਤੇ ਫਿਰ ਜਦੋਂ ਸਮਾਂ ਹੀ ਨਹੀਂ ਇਜਾਜ਼ਤ ਦਿੰਦਾ, ਬੰਦਾ ਕਰੂ ਕੀ, ਹੈਂ? ਕਿੱਥੇ ਜਾਊ, ਕੀ ਕਰੂ, ਹੈਂ? ਜਵਾਕ ਪਾਲੂ ਕਿ ਆਪਦੇ ਸ਼ੌਂਕ ਪੂਰੇ ਕਰੂ? ਪਹਿਲਾਂ ਐਂ ਦੱਸੋ। ਮੰਨ ਲਓ ਜੇ 400 ਦੀ ਦਿਹਾੜੀ ਵੀ ਆਉਂਦੀ ਹੋਵੇ ਡੇਲੀ ਦੀ, ਤਾਂ ਵੀ ਮੈਂ ਸਮਝ ਲਾਂ, ਮੈਂ ਕਹਿ ਮੈਨੂੰ 12,000 ਆਉਂਦਾ ਤੇ 12,000 'ਚੋਂ ਜੇ ਮੈਂ 6000 ਦਾ ਦੁੱਧ ਪਾਣੀ ਦਾ ਖਰਚਾ ਜਾਂ ਗੈਸ ਸਿਲੰਡਰ ਦਾ ਜਾਂ ਖੰਡ ਚਾਹ ਦਾ ਕੱਢਾਂ ਤੇ 6000 ਨਾਲ ਮੈਂ ਆਪਦਾ ਕੱਪੜਾ ਲੀੜਾ ਜਿਵੇਂ ਮਰਜ਼ੀ ਮਹੀਨੇ 'ਚ ਲੈ ਸਕਦੀ ਹਾਂ, ਹੈਂ। ਮੰਨ ਲਓ 6000 ਦਾ ਤਾਂ ਲੀੜਾ ਕੱਪੜਾ ਹੋ ਗਿਆ ਤੇ 6000 ਦਾ ਸੌਦਾ ਪੱਤਾ ਹੋ ਗਿਆ, ਤੇ ਜੇ ਕਿਸੇ ਦੇ ਦੁੱਖ ਦੇ ਸੁੱਖ ਦੇ ਕਿਸੇ ਭੈਣ ਭਰਾ ਨਾਲ ਜਾਣਾ ਜਾਂ ਕਿਸੇ ਦੇ ਰਿਸ਼ਤੇਦਾਰੀ 'ਚ ਆਪਦੀ 'ਚ ਹੀ ਕਿਤੇ ਜਾਣਾ ਪੈ ਜੇ, ਜਾਂ ਕਿਸੇ ਦੇ ਕੋਈ ਵਿਆਹ ਆ ਗਿਆ, ਜਾਂ ਕਿਸੇ ਦੇ ਕੋਈ ਜਨਮ ਦਿਨ ਆ ਗਿਆ, ਜਾਂ ਕਿਸੇ ਦੇ ਕੋਈ ਹੋਰ ਤਰ੍ਹਾਂ ਦੇ ਫੰਕਸ਼ਨ ਆ ਗਏ, ਤੇ ਦੱਸੋ ਉੱਥੇ ਕਿ ਕਾਹਦੇ ਨਾਲ ਜਾਣਾ? ਹੂੰ? ਪੈਸਾ ਹਰ ਇੱਕ ਥਾਂ ਨਹੀਂ ਮੈਟਰ ਕਰਦਾ। ਕੁਝ ਕੁ ਚੀਜ਼ਾਂ ਐਵੇਂ ਦੀਆਂ ਹੁੰਦੀਆਂ ਜਿੱਥੇ ਪੈਸਾ ਹੀ ਕੰਮ ਕਰਦਾ, ਕੁਝ ਕੁ ਚੀਜ਼ਾਂ ਐਵੇਂ ਦੀਆਂ ਹੁੰਦੀਆਂ ਜਿੱਥੇ ਪੈਸਾ ਨਹੀਂ ਕੰਮ ਕਰਦਾ। ਹਰ ਇੱਕ ਚੀਜ਼ ਨੂੰ, ਹਰ ਇੱਕ ਇਨਸਾਨ ਨੂੰ ਮਤਲਬ ਕਿ ਸਾਰਿਆਂ ਵਰਗਾ ਨਾ ਸਮਝਿਆ ਕਰੋ। ਕਿਸੇ ਦੀ ਜ਼ਿੰਦਗੀ, ਕਿਸੇ ਦੀ ਲਾਈਫ ਕਿੱਦਾਂ ਦੀ ਹੁੰਦੀ ਹੈ, ਕਿਸੇ ਦੀ ਲਾਈਫ ਕਿੱਦਾਂ ਦੀ ਹੁੰਦੀ ਹੈ। ਦਿਲ ਸਾਰਿਆਂ ਦਾ ਕਰਦਾ ਹੁੰਦਾ। ਹੁਣ ਮੈਂ ਕੀ ਪਤਾ ਆਪਦੀ ਮਜਬੂਰੀ ਦੇ ਵਿੱਚ ਕਿਵੇਂ ਜ਼ਿੰਦਗੀ ਕੱਟ ਰਹੀ ਹਾਂ, ਕਿੱਦਾਂ ਦੇ ਮੇਰੇ ਹਾਲਾਤ ਆ। ਤੇ ਇੱਕ ਮੈਂ ਸੋਸ਼ਲ ਮੀਡੀਆ 'ਤੇ ਆ ਕੇ ਤੁਹਾਡੇ ਨਾਲ ਹੱਸ ਕੇ ਗੱਲ ਕਰ ਲੈਂਦੀ ਜਾਂ ਮੈਂ ਸੈਡ ਵੀਡੀਓ ਪਾ ਲੈਂਦੀ, ਫਿਰ ਮੈਨੂੰ ਕਈ ਐਂ ਕਹਿੰਦੇ, ਲੈ ਇਹ ਤਾਂ ਬਾਹਲੀਆਂ ਵੀਡੀਓ ਪਾਉਂਦੀ ਆ, ਨਹੀਂ ਆਵੇ ਜਾਂਦੀ, ਇਹ ਤਾਂ ਬਾਹਲੀਆਂ ਵੀਡੀਓ ਪਾਉਂਦੀ ਆ। ਜਦੋਂ ਮੈਂ ਵੀਡੀਓ ਪਾਉਂਦੀ ਆ ਨਾ, ਮੈਨੂੰ ਪਤਾ ਹੁੰਦਾ ਵੀ ਜਿਹੜੀ ਇਹ ਵੀਡੀਓ ਆ, ਇਹ ਵੀਡੀਓ ਮੇਰੀ ਮਤਲਬ ਉਹੀ ਗੱਲ ਮੋੜ ਘੋੜ ਕੇ ਸੋਚ 'ਤੇ ਆ ਜਾਂਦੀ ਹੈ ਲੋਕਾਂ ਦੀ ਤੇ ਵੀ ਤੁਸੀਂ ਕਿਉਂ ਐਵੇਂ ਦਾ ਕਿਉਂ ਸੋਚਦੇ ਆ? ਜਦੋਂ ਮੈਂ ਨਹੀਂ ਸੋਚਦੀ, ਮੈਨੂੰ ਨਹੀਂ ਕੋਈ ਪਰੇਸ਼ਾਨੀ, ਤੇ ਫਿਰ ਤੁਸੀਂ ਕਿਉਂ ਸੋਚਦੇ ਆ? ਤੁਹਾਨੂੰ ਕਿਉਂ ਸੋਚਣ ਲਈ ਇੰਨੇ ਮਜਬੂਰ ਕਰਤਾ ਰੱਬ ਨੇ, ਹੈ ਨਾ? ਮੰਨ ਲਓ ਮੈਂ ਵੀਡੀਓ ਪਾਉਂਦੀ ਆ, ਇਸ ਚੀਜ਼ ਦਾ ਮੈਨੂੰ ਵੀ ਪਤਾ ਵੀ ਮੈਂ ਇੰਨੀ ਕੁ ਵਾਇਰਲ ਆ, ਇੰਨੀ ਕੁ ਮੈਂ ਫੇਮਸ ਆ, ਇੰਨੇ ਕੁ ਲੋਕ ਮੈਨੂੰ ਦੇਖਦੇ ਆ, ਇੰਨੇ ਕੁ ਲੋਕ ਮੈਨੂੰ ਲਾਈਕ ਕਰਦੇ ਆ, ਇੰਨੇ ਕੁ ਲੋਕ ਮੈਨੂੰ ਕਮੈਂਟ ਕਰਦੇ ਆ, ਇੰਨੇ ਕੁ ਲੋਕ ਮੈਨੂੰ ਫੋਲੋ ਕਰਦੇ ਆ। ਮੇਰੀ ਸਾਰਿਆਂ 'ਤੇ ਨਿਗਾਹ ਹੁੰਦੀ ਆ, ਮੈਂ ਸਾਰਿਆਂ ਨੂੰ ਜਾਣਦੀ ਆ, ਸਾਰਿਆਂ ਦਾ ਮੈਨੂੰ ਪਤਾ ਕੌਣ ਮੇਰੀ ਲਾਈਵ 'ਤੇ ਆਉਂਦੇ ਆ, ਕਿੰਨੇ ਲੋਕ ਆਉਂਦੇ ਆ। ਸਾਰੇ ਮੈਨੂੰ ਪੁੱਛਦੇ ਤੇਰਾ ਪਿੰਡ ਕਿਹੜਾ, ਸਾਰਿਆਂ 'ਚ ਮਤਲਬ ਨਿਗਾਹ ਹੁੰਦੀ ਆ। ਆਪਾਂ ਲਾਈਵ ਇਸੇ ਕਰਕੇ ਆਉਂਦੇ ਹਾਂ, ਜੇ ਆਪਾਂ ਲਾਈਵ ਆ ਕੇ ਬਹਿ ਗਏ, ਗੁੰਗਿਆਂ ਵਾਂਗੂ ਆਪਾਂ ਝਾਕੀ ਜਾਂਦੇ ਹਾਂ, ਆਪਾਂ ਨੂੰ ਕਿਸੇ ਦਾ ਪਤਾ ਨਹੀਂ ਆਏ ਦਾ। ਚਲੋ ਮੰਨਦੇ ਹਾਂ ਕਿਸੇ ਵੇਲੇ ਨਹੀਂ ਧਿਆਨ ਰਹਿੰਦਾ ਹੁੰਦਾ, ਕੰਮਾਂ ਦੇ ਵਿੱਚ ਬੰਦਾ ਵਿਅਸਤ ਹੁੰਦਾ ਤੇ ਬੰਦੇ ਨੂੰ ਮਤਲਬ ਧਿਆਨ 'ਚ ਰੱਖਣਾ ਚਾਹੀਦਾ ਵਾ। ਪਤਾ ਮੈਨੂੰ ਹੁਣ ਫੇਸਬੁੱਕ 'ਤੇ ਮੈਨੂੰ ਇੰਨੀ ਦੁਨੀਆ ਵੇਖਦੀ ਆ, ਮੈਨੂੰ ਇੰਸਟਾਗ੍ਰਾਮ 'ਤੇ ਇੰਨੀ ਦੁਨੀਆ ਵੇਖਦੀ ਆ, ਤੇ ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਵੀ ਮੈਨੂੰ ਲੋਕ ਦੇਖਦੇ ਆ। ਮੈਨੂੰ ਇੰਸਟਾਗ੍ਰਾਮ 'ਤੇ ਵੀ ਲੋਕ ਦੇਖਦੇ ਆ। 1,23,000 ਬੰਦਾ ਇੰਸਟਾਗ੍ਰਾਮ 'ਤੇ ਦੇਖਦਾ ਮੈਨੂੰ, ਤੇ ਵੀਡੀਓ ਮੇਰੀਆਂ 1 ਮਿਲੀਅਨ 'ਚ ਪਈਆਂ ਇੰਸਟਾਗ੍ਰਾਮ 'ਤੇ। ਤੇ ਫਿਰ ਮੈਨੂੰ ਇੰਨਾ ਵੀ ਪਤਾ ਵੀ ਮੈਨੂੰ ਲੋਕ ਵੇਖਦੇ ਆ। 14-14 ਮਿਲੀਅਨ, 15-15 ਮਿਲੀਅਨ, 10-10 ਮਿਲੀਅਨ, ਤੇ ਇੰਨੀਆਂ ਵੀਡੀਓ ਮੇਰੀਆਂ ਚੱਲੀਆਂ ਹੋਈਆਂ ਇੰਸਟਾਗ੍ਰਾਮ 'ਤੇ। ਤੇ ਫੇਸਬੁੱਕ 'ਤੇ ਵੀ ਮੇਰੀਆਂ ਕਾਫੀ ਵੀਡੀਓ ਜਿਹੜੀਆਂ ਮਿਲੀਅਨ ਦੇ ਵਿੱਚ ਚੱਲੀਆਂ। ਤੇ YouTube ਤੇ ਵੀ ਚਲੋ ਜਿੰਨੇ ਲੋਕ ਆਪਾਂ ਦੇਖਦੇ ਆ, ਬਹੁਤ ਲੋਕ ਮਿਲਦਾ, ਬਹੁਤ ਮੇਰੇ ਨਾਲ ਬਹੁਤ ਵਧੀਆ ਮਤਲਬ ਕਿ ਚੱਲੀ ਜਾਂਦਾ ਵਾ, ਲੋਕ ਬਹੁਤ ਸਪੋਰਟ ਕਰਦੇ ਆ। ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਆ, ਆਪਾਂ ਸ਼ੁਕਰ ਕਰਦੇ ਆ, ਧੰਨਵਾਦ ਪਰਮਾਤਮਾ ਦਾ ਵੀ ਕਰਦੇ ਆ, ਲੋਕਾਂ ਦਾ ਵੀ ਕਰਦੇ ਆ, ਕਿਉਂਕਿ ਜਿਹੜਾ ਰੱਬ ਆ ਇਹ ਇਨਸਾਨਾਂ 'ਚ ਹੀ ਵੱਸਦਾ ਹੈ। ਤੇ ਜਿਹੜੀ ਸੰਗਤ ਹੁੰਦੇ ਰੱਬ ਵਰਗੇ ਹੁੰਦੇ ਆ। ਆਪਾਂ ਨੂੰ ਕਹਿੰਦੇ ਹੁੰਦੇ ਆ, ਦੁਕਾਨ ਤੇ ਆਇਆ ਗਾਹਕ ਰੱਬ ਵਰਗਾ ਹੁੰਦਾ, ਚੈਨਲ ਤੇ ਆਇਆ ਜਿਹੜਾ ਸਬਸਕ੍ਰਾਈਬ ਆ ਉਹ ਵੀ ਰੱਬ ਵਰਗਾ ਹੁੰਦਾ। ਤੇ ਆਪਾਂ ਕਿਸੇ ਨੂੰ ਕਿਉਂ ਮਾੜਾ ਕਹੀਏ? ਜੇ ਮਾੜਾ ਕਿਸੇ ਕਹਿੰਦੇ, ਆਪਾਂ ਕਿਸੇ ਦਾ ਮਾੜਾ ਕਹਿੰਦੇ ਵੀ ਨਹੀਂ। ਆਪ ਮਾੜਾ ਕਹੂਗਾ ਵੀ ਆਪਾਂ ਕਿਉਂ ਕਿਸੇ ਮਾੜਾ ਹੈ, ਠੀਕ ਹੈ ਨਾ? ਇਹ ਸੋਚਣਾ ਵਾ। ਸੋਚਣ ਲਈ ਮਜਬੂਰ ਕੌਣ ਕਰਦੇ ਆ? ਲੋਕ। ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਮੈਂ ਸਾਰਿਆਂ ਨੂੰ ਨਹੀਂ ਕਹਿ ਰਹੀ, ਕੁਝ ਕੁ ਲੋਕ ਐਵੇਂ ਦੇ ਹੁੰਦੇ ਆ ਜਿਹੜੇ ਬੰਦੇ ਨੂੰ ਐਵੇਂ ਟਾਰਗੇਟ ਕਰੇ ਜਾਣਗੇ, ਤੂੰ ਐਂ ਨਹੀਂ ਕਰਦਾ, ਤੂੰ ਉਹ ਨਹੀਂ ਕਰਦਾ, ਤੂੰ ਐਂ ਆ ਜਾਂਦਾ, ਤੂੰ ਐਂ ਆ ਜਾਂਦਾ। ਮੈਨੂੰ ਵੀ ਪਤਾ ਵੀ ਮੈਂ ਸੋਸ਼ਲ ਮੀਡੀਆ 'ਤੇ ਆਉਂਦੀ, ਮੈਨੂੰ ਲੋਕ ਵੇਖਦੇ ਆ, ਮੈਨੂੰ ਬਹੁਤ ਸਾਰੀ ਦੁਨੀਆ ਵੇਖਦੀ ਆ। ਇਹਨਾਂ ਚੀਜ਼ਾਂ ਨੂੰ ਮੈਂ ਵੀ ਫੀਲ ਕਰਦੀ ਹਾਂ। ਮੇਰਾ ਵੀ ਦਿਲ ਕਰਦਾ ਵੀ ਮੈਂ ਆਏ ਗੇੜੇ ਨਵਾਂ ਸੂਟ ਲੈ ਕੇ ਆਵਾਂ, ਨਵਾਂ ਸੂਟ ਪਾਵਾਂ। ਚੱਲ ਇੱਕ ਦੋ ਚੌਂ ਵੀਡੀਓ ਦੇ ਵਿੱਚ ਮੈਂ ਇੱਕ ਸੂਟ ਪਾ ਲਾਂ, ਉਹ ਤੋਂ ਬਾਅਦ 'ਚ ਮੇਰਾ ਮਨ ਕਰਦਾ ਵੀ ਮੈਂ ਚੇਂਜ ਕਰਕੇ ਪਾਵਾਂ। ਪਰ ਕਰਾਂ ਕੀ, ਮੇਰੀ ਮਜਬੂਰੀ ਆ। ਮੈਂ ਨਾ ਮਾੜਾ ਜਿਹਾ ਸੈੱਟ ਹੋ ਜਾਂ, ਤੁਹਾਨੂੰ ਸਾਰੀਆਂ ਮਜਬੂਰੀਆਂ ਦੱਸੂੰਗੀ ਮੈਂ ਵੀ ਮੈਂ ਕਿਹੜੇ ਹਾਲਾਤਾਂ 'ਚ ਗੁਜ਼ਰ ਰਹੀ ਹਾਂ, ਕਿਹੜੇ ਹਾਲਾਤਾਂ 'ਚੋਂ ਮੈਂ ਗੁਜ਼ਰ ਕੇ ਆਪਦਾ ਟਾਈਮ ਬਤੀਤ ਕੀਤਾ ਤੇ ਕਿਹੜੇ ਹਾਲਾਤਾਂ 'ਚੋਂ ਨਿਕਲ ਕੇ ਮੈਂ ਇੱਥੋਂ ਤੀਕਰ ਆਈ ਹਾਂ। ਚਾਹੇ ਮੈਨੂੰ ਪਤਾ ਪਰਮਾਤਮਾ ਦਾ। ਮੈਂ ਰੱਬ ਕਹਿੰਦੀ ਹੁੰਦੀ ਹਾਂ ਵੀ ਜਿੰਨੀ ਛੇਤੀ ਹੋ ਸਕਦਾ ਮੈਨੂੰ ਵਾਹਿਗੁਰੂ ਕਾਮਯਾਬ ਕਰ ਦੇ, ਜਿੰਨੀ ਛੇਤੀ ਹੋ ਸਕਦਾ ਮੈਨੂੰ ਕਾਮਯਾਬ ਕਰ ਦੇ। ਮੈਨੂੰ ਪਤਾ ਵੀ ਮੈਂ ਬਾਬਾ ਦੀਪ ਸਿੰਘ ਜੀ ਅੱਗੇ ਕਿੰਨੀਆਂ ਅਰਦਾਸਾਂ, ਕਿੰਨੀਆਂ ਬੇਨਤੀਆਂ ਕਰਦੀ ਹਾਂ ਤੇ ਕਿੰਨੀ ਵਾਰੀ ਮੈਂ ਰੱਬ ਨੂੰ ਦਿਹਾੜੀ 'ਚ ਯਾਦ ਕਰਦੀ ਹਾਂ। ਤੇ ਫਿਰ ਮੈਂ ਇਹ ਵੀ ਗੱਲ ਸੋਚਦੀ ਹੁੰਦੀ ਵੀ ਪਰਮਾਤਮਾ ਵੀ ਮੇਰੇ 'ਤੇ ਇੱਦਾਂ ਦਾ ਟਾਈਮ ਲੈ ਆਓ ਕਿ ਮੈਂ ਬਿਨਾਂ ਮਤਲਬ ਤੋਂ ਵੀ ਤੁਹਾਨੂੰ ਯਾਦ ਕਰਾਂ। ਜਦੋਂ ਮੈਂ ਯਾਦ ਕਰਦੀ ਹਾਂ, ਤੁਹਾਨੂੰ ਮਤਲਬ ਕਰਕੇ ਕਰਦੀ ਵੀ ਮੈਂ ਮਤਲਬੀ ਨਹੀਂ ਬਣਨਾ ਚਾਹੁੰਦੀ। ਮੈਂ ਰੱਬ ਨੂੰ ਇਹ ਵੀ ਕਹਿੰਦੀ ਵੀ ਮੈਂ ਮਤਲਬੀ ਨਹੀਂ ਬਣਨਾ ਚਾਹੁੰਦੀ, ਮੈਨੂੰ ਤੁਸੀਂ ਮੇਰੇ 'ਤੇ ਇੱਦਾਂ ਦਾ ਸਮਾਂ ਲਿਆਓ ਕਿ ਮੈਂ ਬਿਨਾਂ ਮਤਲਬ ਤੋਂ ਗੁਰੂ ਘਰੇ ਆਵਾਂ, ਆਪ ਜੀ ਦੀ ਹਜ਼ੂਰੀ 'ਚ ਆ ਕੇ ਅਰਦਾਸ ਬੇਨਤੀ ਕਰਾਂ, ਸਭ ਦਾ ਭਲਾ ਮੰਗਾਂ, ਕਿਸੇ ਨੂੰ ਮਾੜਾ ਨਾ ਕਵਾਂ। ਦੁੱਧ ਵਾਲੇ ਨੂੰ ਪੁੱਤ ਬਖਸ਼ਿਓ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਧੀ ਵਾਲੇ ਨੂੰ ਧੀ, ਜੋ ਵੀ ਕਿਸੇ ਦੀ ਮੰਗ ਡਿਮਾਂਡ ਆ, ਸਭ ਨੂੰ ਵਾਹਿਗੁਰੂ ਤੁਸੀਂ ਬਖਸ਼ਣਹਾਰੇ ਆ, ਤੁਸੀਂ ਬਖਸ਼ਿਓ। ਤੇ ਤੁਹਾਡੀ ਕਿਰਪਾ ਹੈ ਜਿਹੜੀ ਇਹ ਬੜੀ ਅਪਰੰਪਾਰ ਆ। ਤੇ ਵਾਹਿਗੁਰੂ ਅੱਗੇ ਮੈਂ ਇਹ ਅਰਦਾਸ ਕਰਦੀ ਹਾਂ ਤੇ ਮੈਂ ਜਾ ਕੇ ਪਤਾ ਡੇਲੀ ਐਂ ਕਹਿੰਦੀ ਪਰਮਾਤਮਾ ਨੂੰ ਕਿ ਰੱਬਾ ਮੈਨੂੰ ਤਰੱਕੀ ਦੇ ਦੇ, ਰੱਬਾ ਮੈਨੂੰ ਤਰੱਕੀ ਦੇ ਦੇ, ਰੱਬਾ ਮੈਂ ਆਪਦੇ ਹਾਲਾਤਾਂ 'ਚੋਂ ਬਾਹਰ ਆ ਜਾਂ, ਰੱਬਾ ਮੈਨੂੰ ਮੇਰੇ ਹਾਲਾਤਾਂ 'ਚੋਂ ਬਾਹਰ ਕਰ ਦੇ। ਤੇ ਹਮੇਸ਼ਾ ਮੈਂ ਜਾ ਕੇ ਇਹ ਅਰਦਾਸ ਕਰਦੀ ਗੁਰੂ ਗ੍ਰੰਥ ਸਾਹਿਬ ਅੱਗੇ, ਦਸਵੇਂ ਪਾਤਸ਼ਾਹ ਅੱਗੇ, ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ। ਮੈਂ ਜਾ ਕੇ ਅਰਦਾਸ ਕਰਦੀ ਹਾਂ, ਬੇਨਤੀ ਕਰਦੀ ਹਾਂ। ਵਾਹਿਗੁਰੂ ਮੇਰੀ ਬੇਨਤੀ ਕਬੂਲ ਵੀ ਕਰਦੇ ਆ, ਮਨਜ਼ੂਰ ਵੀ ਕਰਦੇ ਆ, ਸੁਣਦੇ ਵੀ ਆ। ਮੈਨੂੰ ਇੰਨਾ ਵੀ ਵਿਸ਼ਵਾਸ ਆ।
ਪਰ ਫਿਰ ਵੀ ਜਿਹੜੀ ਆਪਣੀ ਮਤਲਬ ਕਿ ਆਪਣੀ ਹੁੰਦੀ ਆ ਨਾ ਮਨ ਦੇ ਵਿੱਚ ਆਸ, ਆਪਾਂ ਉਹ ਕਹਿਣਾ ਹੁੰਦਾ ਵੀ ਸਾਨੂੰ ਆਹ ਮਿਲ ਜੇ। ਪਰਮਾਤਮਾ ਬਿਨਾਂ ਮੰਗੇ ਵੀ ਦੇਈ ਜਾਂਦਾ। ਆਪਣੀ ਫਿਰ ਵੀ ਆਦਤ ਆ ਨਾ ਜਿਹੜੀ, ਉਹ ਬਣੀ ਹੋਈ ਆ ਵੀ ਆਪਾਂ ਮੰਗਣਾ ਹੀ ਮੰਗਣਾ ਹੈ ਰੱਬ ਤੋਂ, ਕਿਉਂਕਿ ਫਿਰ ਜੇ ਆਪਾਂ ਰੱਬ ਤੋਂ ਨਹੀਂ ਮੰਗਦੇ ਤਾਂ ਆਪਾਂ ਮੰਗਾਂਗੇ ਕੀਹਤੋਂ? ਕਿੱਥੇ ਜਾਜੇ? ਕੌਣ ਆਪਣਾ ਵਾਲੀ ਵਾਰਸ? ਕੋਈ ਹੈਗਾ ਦੁਨੀਆ 'ਤੇ? ਕੋਈ ਨਹੀਂ ਹੈਗਾ। ਨਾ ਕੋਈ ਆਪਾਂ ਨੂੰ ਇੱਥੇ ਦੇਣ ਆਉਂਦਾ। ਜੇ ਦੇਣਾ ਹੈ ਤਾਂ ਆਪਾਂ ਨੂੰ ਰੱਬ ਨੇ ਦੇਣਾ। ਲੋਕ ਤਾਂ ਇੱਥੇ ਗੱਲਾਂ ਕਰਦੇ ਆ ਤੇ ਸੁਣਾ ਕੇ ਚਾਰ ਗਾਂਹ ਤੁਰ ਜਾਂਦੇ ਆ। ਸਾਰੇ ਸਲਾਹਾਂ ਦੇਣ ਵਾਲੇ ਹੀ ਆ, ਕੋਈ ਸਾਥ ਦੇਣ ਵਾਲਾ ਵੀ ਹੈਗਾ? ਨਹੀਂ ਕੋਈ ਸਾਥ ਦਿੰਦਾ ਅੱਜ ਦੇ ਟਾਈਮ 'ਚ, ਸਾਰੇ ਸਲਾਹਾਂ ਹੀ ਦਿੰਦੇ ਆ। ਸਾਥ ਦੇਣ ਵਾਲਾ ਤਾਂ ਦੁਨੀਆ 'ਤੇ ਕੋਈ ਵਿਰਲਾ ਹੀ ਹੁੰਦਾ। ਤੇ ਜੇ ਇੱਕ ਸੀਗਾ ਤੇ ਉਹ ਪਰਮਾਤਮਾ ਨੇ ਰਹਿਣ ਦਿੱਤਾ, ਉਹਨੂੰ ਰੱਬ ਨੇ ਖੋਹ ਲਿਆ। ਤੇ ਸਾਥ ਮੰਗ ਜੇ ਕਿਹਦਾ? ਫਿਰ ਰੱਬ ਨੂੰ ਇਹੀ ਕਹਿਣਾ ਪੈਂਦਾ ਕਿ ਪਰਮਾਤਮਾ, ਤੂੰ ਹੀ ਜੀਵਨ ਸਾਥੀ ਹੈ, ਤੂੰ ਹੀ ਮਾਂ ਹੈ, ਤੂੰ ਹੀ ਪਿਓ ਹੈ, ਤੂੰ ਹੀ ਭਰਾ ਹੈ। ਹੁਣ ਮੈਂ ਆਪਦੇ ਜਵਾਕਾਂ ਦਾ ਕੋਈ ਦਿਨ ਤਿਉਹਾਰ ਕਰਨਾ ਹੈ ਜਾਂ ਆਪਦੇ ਜਵਾਕਾਂ ਦੀ ਕੋਈ ਖੁਸ਼ੀ ਮਨਾਉਣੀ ਆ, ਮੈਂ ਕਹਿੰਦੀ ਪਰਮਾਤਮਾ ਨੂੰ ਕਿ ਮਸਾਂ ਖੁਸ਼ੀ ਦੇ ਦਿਨ ਆਏ ਆ, ਦੁੱਖ ਤਾਂ ਬਹੁਤ ਵੇਖ ਲਏ, ਖੁਸ਼ੀ ਦੇ ਦਿਨ ਮਸਾਂ ਆਉਣ ਲੱਗੇ ਆ। ਤੇ ਪਰਮਾਤਮਾ, ਹੁਣ ਜ਼ਿੰਦਗੀ ਦੇ ਵਿੱਚ ਪੈਸਾ ਵੀ ਜ਼ਰੂਰੀ ਆ, ਪੈਸਾ ਵੀ ਚਾਹੀਦਾ, ਪੈਸੇ ਨਾਲ ਹੀ ਖੁਸ਼ੀ ਆਉਣੀ ਆ। ਕੁਝ ਕੁ ਚੀਜ਼ਾਂ ਐਵੇਂ ਦੀਆਂ ਹੁੰਦੀਆਂ ਜਿਹੜੀਆਂ ਪੈਸੇ ਤੋਂ ਬਿਨਾਂ ਹੈ ਤੇ ਕੁਝ ਕੁ ਚੀਜ਼ਾਂ ਐਵੇਂ ਦੀਆਂ ਹੁੰਦੀਆਂ ਜਿਹੜੀਆਂ ਪੈਸੇ ਨਾਲ ਨਹੀਂ ਗੀਆਂ, ਪੈਸੇ ਤੋਂ ਬਿਨਾਂ ਹੀ ਆ। ਸਾਰਾ ਕੁਝ ਸੋਚਣਾ ਪੈਂਦਾ, ਸਾਰਾ ਕੁਝ ਦੇਖਣਾ ਪੈਂਦਾ ਹੈ। ਜਿੱਥੇ ਇਨਸਾਨਾਂ ਦੀ ਲੋੜ ਉੱਥੇ ਪੈਸਾ ਨਹੀਂ ਖੜ੍ਹਦਾ, ਜਿੱਥੇ ਪੈਸੇ ਦੀ ਲੋੜ ਉੱਥੇ ਇਨਸਾਨ ਨਹੀਂ ਖੜ੍ਹਦੇ। ਜਿੱਥੇ ਪੈਸੇ ਦੀ ਲੋੜ ਉੱਥੇ ਪੈਸਾ ਹੀ ਖੜੂਗਾ, ਜਿੱਥੇ ਇਨਸਾਨ ਦੀ ਲੋੜ ਉੱਥੇ ਇਨਸਾਨ ਹੀ ਖੜੂਗਾ। ਤੇ ਕਰਗੇ ਤੇ ਕਰਗੇ ਕੀ? ਹੁਣ ਪੈਸਾ ਲਿਆਜੇ ਕਿੱਥੋਂ? ਸਾਰੇ ਪਾਸੇ ਦੇਖਣੇ ਪੈਂਦੇ ਆ, ਸਾਰੇ ਪਾਸੇ ਦੇਖ ਕੇ ਚੱਲਣਾ ਪੈਂਦਾ। ਆਪਦੀ ਮਤਲਬ ਕਿ ਸੋਚ ਹਰ ਇੱਕ ਇਨਸਾਨ ਦੀ ਚੰਗੀ ਹੁੰਦੀ ਆ। ਰੱਬ ਨੇ ਮਤਲਬ ਕਿ ਭੇਜਿਆ, ਸੋਚ ਪਰਮਾਤਮਾ ਨੇ ਦਿੱਤੀ ਆਪਾਂ ਨੂੰ, ਆਪਾਂ ਸੋਚਦੇ ਹਾਂ ਵੀ ਆਪਾਂ ਵਧੀਆ ਸੋਚੀਏ, ਚੰਗਾ ਸੋਚੀਏ, ਮਾੜਾ ਨਾ ਸੋਚੀਏ। ਤੇ ਫਿਰ ਵੀ ਮਤਲਬ ਕਿ ਪੈਸੇ ਦੇ ਬਾਰੇ ਵੀ ਸੋਚਣਾ ਪੈ ਜਾਂਦਾ। ਕੁਝ ਕੁ ਚੀਜ਼ਾਂ ਪੈਸੇ ਨਾਲ ਹੀ ਹੁੰਦੀਆਂ, ਕੁਝ ਕੁ ਪੈਸੇ ਤੋਂ ਬਿਨਾਂ ਹੁੰਦੀਆਂ। ਤੇ ਕਰਗੇ ਤੇ ਕਰਗੇ ਕੀ, ਜਾਜੇ ਤੇ ਜਾਜੇ ਕਿੱਧਰ ਨੂੰ? ਹੁਣ ਪੈਸਾ ਲਿਆਜੇ ਕਿੱਥੋਂ? ਪੈਸਾ ਬਣਦਾ ਨਹੀਂ, ਜੇ ਬਣਦਾ ਹੈ ਤਾਂ ਖੰਡਾਂ ਚਾਵਾਂ 'ਚ ਨਿਕਲ ਜਾਂਦਾ। ਆਟਾ ਲਿਆਓ, ਖੰਡ ਲਿਆਓ, ਚਾਹ ਲਿਆਓ, ਗੈਸ ਭਰਾ ਲਿਆ, ਦੁੱਧ ਵਾਲੇ ਦੇ ਦੇ ਤੇ, ਆਹ ਚੀਜ਼ਾਂ ਹੈ। ਮਹੀਨੇ ਦਾ ਨੈਟ ਪੈਕ, ਦੱਸੋ ਪੈਸਾ ਆਵੇ ਕਿੱਥੋਂ? ਕਿਹਨੂੰ ਕੱਜੇ ਪੈਸਾ? ਹੁਣ ਬੋਰੀ ਭਰ ਕੇ ਤਾਂ ਉਹ ਰੱਬ ਨੂੰ ਕਹਿੰਦੇ ਵੀ ਸਿੱਟ ਦੇ ਤੇ ਅਸੀਂ ਵਰਤੀ ਜਾਵਾਂਗੇ, ਹੈਂ। ਮਤਲਬ ਕੋਈ ਇਨਸਾਨ ਹੁੰਦਾ ਸਾਰੀ ਜ਼ਿੰਦਗੀ ਨਾ ਬੰਦਾ ਪੈਸੇ ਦੀ ਜਿਹੜੀ ਗਰੀਬ, ਮਤਲਬ ਕਿ ਜਿਹੜੀ ਗਰੀਬੀ ਆ ਨਾ, ਗਰੀਬੀ ਵੀ ਇਨਸਾਨ ਨੂੰ ਨਾ, ਇਹ ਵੀ ਇੱਕ ਵੱਡਾ ਰੋਗ ਹੁੰਦਾ ਗਰੀਬੀ ਦਾ ਵੀ। ਕਈ ਵਾਰੀ ਐਵੇਂ ਦੀਆਂ ਗੱਲਾਂ ਹੁੰਦੀਆਂ ਜਿਹੜੀਆਂ ਬੰਦਾ ਸੋਸ਼ਲ ਮੀਡੀਆ 'ਤੇ ਆ ਕੇ ਵੀ ਨਹੀਂ ਦੱਸ ਸਕਦਾ, ਆਪਦੇ ਢਿੱਡ 'ਚ ਦੱਬ ਕੇ ਰੱਖਦਾ। ਹੁਣ ਮੈਂ ਪਤਾ ਨਹੀਂ ਆਪਦੇ ਅੰਦਰ ਦੇ ਵਿੱਚ, ਆਪਦੇ ਢਿੱਡ ਦੇ ਵਿੱਚ ਕਿੰਨੀਆਂ ਕੁ ਗੱਲਾਂ ਜਿਹੜੀਆਂ ਮੈਂ ਆਪਦੇ ਦਿਲ ਦੇ ਵਿੱਚ ਦੱਬੀ ਬੈਠੀ ਹਾਂ, ਕਿਉਂਕਿ ਗੱਲ ਕਰਨ ਦਾ ਕੋਈ ਸਮਾਂ ਹੁੰਦਾ। ਜਦੋਂ ਆਪਾਂ ਕੋਈ ਗੱਲ ਕਰਦੇ ਹਾਂ ਨਾ, ਕੋਈ ਵੀ ਗੱਲ ਕਰਨ ਦਾ ਕੋਈ ਸਮਾਂ ਹੁੰਦਾ, ਤੇ ਮੈਂ ਉਹ ਸਮੇਂ ਦੀ ਵੇਟ ਕਰਦੀ ਹਾਂ ਵੀ ਜਦੋਂ ਕੋਈ ਉਹ ਸਮਾਂ ਆਵੇ ਤੇ ਮੈਂ ਉਹ ਗੱਲਾਂ ਜਿਹੜੀਆਂ ਸਭ ਦੇ ਨਾਲ ਸ਼ੇਅਰ ਕਰਾਂ, ਸਾਰਿਆਂ ਦੇ ਮੂਹਰੇ ਰੱਖਾਂ ਵੀ ਮੈਂ ਐਵੇਂ ਦਾ ਸਮਾਂ ਦੇਖਿਆ ਜਾਂ ਮੈਂ ਐਵੇਂ ਦਾ ਸਮਾਂ ਦੇਖਿਆ ਜਾਂ ਆਹ ਚੀਜ਼ ਆ ਜਾਂ ਆਹ ਚੀਜ਼ ਆ ਜਾਂ ਆਹ ਵੀ ਬਹੁਤ ਗੱਲਾਂ। ਜੇ ਕਈ ਲੋਕ ਅਗਲਾ ਕਹਿ ਦਿੰਦਾ ਨਾ ਵੀ ਕੋਈ ਇਨਸਾਨ ਸੋਸ਼ਲ ਮੀਡੀਆ 'ਤੇ ਆ ਕੇ ਸਾਰਾ ਕੁਛ ਸਪਸ਼ਟ ਕਰ ਦਿੰਦਾ, ਖੋਲ੍ਹ ਦਿੰਦਾ, ਆਪਦੇ ਦਿਲ ਦੀਆਂ ਗੱਲਾਂ ਦੱਸ ਦਿੰਦਾ ਆ ਕੇ ਵੀ ਮੇਰੇ ਨਾਲ ਆਹ ਹੋਇਆ, ਉਹ ਹੋਇਆ, ਉਹ ਆਹ ਏ।
ਪਰ ਨਹੀਂ, ਬਹੁਤ ਗੱਲਾਂ ਹੁੰਦੀਆਂ ਜਿਹੜੀਆਂ ਇਨਸਾਨ ਦੱਬ ਲੈਂਦਾ। ਪਰ ਮੈਂ ਨਹੀਂ ਇਹ ਗੱਲ ਸੋਚਦੀ, ਮੈਂ ਕਹਿੰਦੀ ਹੁੰਦੀ ਬਹੁਤ ਗੱਲਾਂ ਆ ਵੀ ਮਤਲਬ ਕਿ ਕੋਈ ਲੋਕ ਹੈਗੇ ਵੀ ਆ ਜਿਹੜੇ ਕੋਈ ਗੱਲ ਦੀ ਵੀ ਪ੍ਰਾਈਵੇਸੀ ਨਹੀਂ ਰੱਖਦੇ, ਸਾਰੀਆਂ ਗੱਲਾਂ ਬਿਨਾਂ ਸਮਾਂ ਦੀ ਵੇਟ ਕੀਤਿਆਂ ਹੀ ਸਾਰਿਆਂ ਨੂੰ ਦੱਸ ਦਿੰਦੇ ਆ ਵੀ ਆਹ ਆਏਂ ਆ, ਆਹ ਆਏਂ ਆ। ਪਰ ਮੈਂ ਸਮੇਂ ਦੀ ਵੇਟ ਕਰਦੀ ਹਾਂ। ਐਂ ਨਹੀਂ ਮੈਂ ਕਹਿੰਦੀ ਵੀ ਮੈਂ ਢਿੱਡ 'ਚ ਛੁਪਾ ਕੇ ਰੱਖਣੀਆਂ ਚਾਹੁੰਦੀ ਹਾਂ ਗੱਲਾਂ, ਮਤਲਬ ਕਿ ਹਰ ਇੱਕ ਗੱਲ ਸ਼ੇਅਰ ਕਰਾਂਗੇ ਆਪਾਂ। ਮਤਲਬ ਕੋਈ ਕੋਈ ਹੁੰਦੀ ਆ ਗੱਲ ਦੀ ਪ੍ਰਾਈਵੇਸੀ ਵੀ ਹੁੰਦੀ ਆ, ਪਰ ਕੁਝ ਕੁ ਗੱਲਾਂ ਐਵੇਂ ਦੀਆਂ ਹੁੰਦੀਆਂ ਜਿਹੜੀਆਂ ਇਨਸਾਨ ਨੂੰ ਦੱਸ ਦੇਣੀਆਂ ਚਾਹੀਦੀਆਂ ਵੀ ਯਾਰ ਮੇਰੇ ਨਾਲ ਆਹ ਬੀਤਿਆ, ਮੇਰੇ ਨਾਲ ਆਹ ਬੀਤਿਆ, ਮੇਰੇ 'ਤੇ ਐਂ ਬੀਤਿਆ ਟਾਈਮ, ਮੇਰੇ ਨਾਲ ਐਂ ਹੋਈ, ਮੇਰੇ ਨਾਲ ਐਂ ਹੋਈ। ਇਹ ਗੱਲਾਂ ਮਤਲਬ ਕਿ ਬੰਦੇ ਨੂੰ ਅੰਦਰੋਂ ਅੰਦਰ ਹੀ ਖਾ ਜਾਂਦੀਆਂ, ਜਿਹੜੀਆਂ ਕਿੱਥੇ ਤਾਂ ਬੰਦੇ ਨੇ ਸਾਰਿਆਂ ਨਾਲ ਸ਼ੇਅਰ ਕਰਨੀਆਂ ਅਤੇ ਕਿੱਥੇ ਬੰਦੇ ਨੇ ਆਪਦੇ ਦਿਲ ਦੇ ਵਿੱਚ ਛੁਪਾ ਕੇ ਰੱਖਣੀਆਂ। ਅਤੇ ਮੈਂ ਇਹ ਚੀਜ਼ ਨੂੰ ਸੋਚਦੀ ਹਾਂ, ਮੈਂ ਸਮਾਂ ਭਾਲਦੀ ਹਾਂ ਵੀ ਮੈਨੂੰ ਸਮਾਂ ਮਿਲੇ, ਮੈਂ ਸਮੇਂ ਦੀ ਵੇਟ 'ਚ ਹਾਂ। ਕਹਿੰਦੇ ਹੁੰਦੇ ਨਾ, ਕਿਤੇ ਨਾ ਕਿਤੇ ਤਾਂ ਰੱਬ ਬਾਹਰੀ ਸਾਲੀ ਰੂੜੀ ਦੀ ਵੀ ਸੁਣ ਲੈਂਦਾ। ਅਤੇ ਮੈਂ ਵੀ ਆਪਦੇ ਆਪ ਨੂੰ ਇਹ ਸਮਝਦੀ ਵੀ ਮੈਂ ਵੀ ਉਹ ਰੂੜੀ ਵਰਗੀ ਹਾਂ, ਵੀ ਮੈਂ ਵੀ ਉਹਨਾਂ ਰੂੜੀਆਂ 'ਚੋਂ ਇੱਕ ਰੂੜੀ ਹਾਂ ਅਤੇ ਕਿਤੇ ਨਾ ਕਿਤੇ ਰੱਬ ਮੇਰੀ ਵੀ ਸੁਣੂਗਾ। ਪ੍ਰਭਜੋਤ, ਪਾਣੀ ਦੇਈਂ ਪੁੱਤ, ਨਾਲੇ ਤੂੰ ਪੀ ਲਾ। ਅਤੇ ਕਿਤੇ ਨਾ ਕਿਤੇ ਤਾਂ ਰੱਬ ਰੂੜੀ ਦੀ ਵੀ ਸੁਣਦਾ, ਅਤੇ ਮੈਂ ਆਹਨੀ ਹੁੰਦੀ ਵੀ ਮੈਂ ਵੀ ਉਹਨਾਂ ਰੂੜੀਆਂ 'ਚੋਂ ਇੱਕ ਰੂੜੀ ਹਾਂ। ਕਿਤੇ ਨਾ ਕਿਤੇ ਪਰਮਾਤਮਾ ਮੇਰੀ ਵੀ ਸੁਣੂਗਾ, ਕਿਤੇ ਨਾ ਕਿਤੇ ਖੈਰ ਪੱਲੇ ਮੇਰੇ ਵੀ ਰੱਬ ਪਾਊਗਾ। ਕਿਤੇ ਸਾਰੇ ਸਮੇਂ ਇੱਕੋ ਜਿਹੇ ਨਹੀਂ ਹੁੰਦੇ ਗੇ ਵੀ ਸਾਰੇ ਸਮੇਂ ਇੱਕੋ ਜਿਹੇ ਹੁੰਦੇ ਵੀ ਜੇ ਮੈਂ ਅੱਜ ਤੰਗੀ 'ਚ ਆਂ, ਅੱਜ ਪਰੇਸ਼ਾਨੀ 'ਚ ਆਂ ਅਤੇ ਮੈਂ ਸਾਰੀ ਜ਼ਿੰਦਗੀ ਐਂ ਕੱਟੂੰਗੀ, ਕਿਉਂਕਿ ਮੈਨੂੰ ਪਰਮਾਤਮਾ ਤੋਂ ਆਸ ਆ, ਮੈਨੂੰ ਵਿਸ਼ਵਾਸ ਆ ਰੱਬ 'ਤੇ। ਅਤੇ ਮੈਂ ਰੱਬ ਅੱਗੇ ਅਰਦਾਸ ਵੀ ਕਰਦੀ ਹਾਂ ਕਿ ਪਰਮਾਤਮਾ ਮੇਰੇ 'ਤੇ ਕਦੇ ਨਾ ਕਦੇ ਟਾਈਮ ਲੈ ਕੇ ਆਈਂ ਚੰਗਾ। ਮੈਂ ਇਹੀ ਸੋਚ ਕੇ ਰਾਤ ਨੂੰ ਪੈਂਦੀ ਹਾਂ ਵੀ ਜੇ ਅੱਜ ਰਾਤ ਪਈ ਹੈ ਤੇ ਸਵੇਰ ਨੂੰ ਦਿਨ ਚਿੱਟਾ ਦੁੱਧ ਵਰਗਾ ਚੜ੍ਹੂ, ਅਤੇ ਦਿਨ ਚੜ੍ਹਦਾ ਵੀ ਹੈ ਤੇ ਮੈਂ ਇਹ ਵੀ ਸੋਚਦੀ ਹਾਂ ਵੀ ਪਰਮਾਤਮਾ ਚੰਗੇ ਦਿਨ ਲੈ ਕੇ ਆਊਗਾ, ਮੈਨੂੰ ਆਸ ਆ ਬਹੁਤ ਵੱਡੀ, ਅਤੇ ਕੋਈ ਨਹੀਂ ਲਿਆਊਗਾ ਕਿਤੇ। ਸਮਾਂ ਆਉਣ 'ਤੇ ਆਪਾਂ ਸਾਰੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਪਰ ਹਜੇ ਕੁਝ ਕੁ ਗੱਲਾਂ ਮੇਰੇ ਅੰਦਰ ਦੇ ਵਿੱਚ ਹੀ ਛੁਪਾਈਆਂ ਹੋਈਆਂ ਹੈ। ਮੈਂ ਆਪਦੇ ਇਕੱਲੀ ਨੇ ਮੈਂ ਨਹੀਂ ਛੁਪਾਈਆਂ, ਮੇਰੇ ਬੱਚਿਆਂ ਦੇ ਦਿਲ 'ਚ ਵੀ ਬਹੁਤ ਕੁਛ ਛੁਪਿਆ ਹੋਇਆ। ਮੇਰਾ 11 ਸਾਲ ਦਾ ਬੱਚਾ ਜਿਹੜਾ ਛੋਟਾ, ਇਹਦੇ ਦਿਲ 'ਚ ਵੀ ਬਹੁਤ ਕੁਛ ਦੱਬਿਆ ਹੋਇਆ ਵਾ। ਇਹ ਵੀ ਬਹੁਤ ਗੱਲਾਂ ਆਪਾਂ ਕਹਿੰਦੇ ਨਾ ਬੱਚਾ ਹੈ, ਬੱਚੇ ਜਿਹੜੇ ਸਿਆਣਿਆਂ ਵਾਂਗੂ ਸੋਚਦੇ ਆ, ਇਹ ਵੀ ਗੱਲਾਂ ਬਹੁਤ ਜਿਹੜੀਆਂ ਦਿਲ ਦੇ ਵਿੱਚ ਦੱਬੀ ਬੈਠਾ। ਮੈਂ ਵੀ ਆਪਦੇ ਦਿਲ ਦੇ ਵਿੱਚ ਬਹੁਤ ਕੁਛ ਛੁਪਾਈ ਬੈਠੀ ਹਾਂ। ਮੈਂ ਇਹ ਸੋਚਦੀ ਹਾਂ ਵੀ ਸਮਾਂ ਆਵੇ, ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਵੀ ਇਸ ਟਾਈਮ 'ਤੇ ਜਗਮੀਤ ਨੂੰ ਮੈਂ ਆਹ ਗੱਲ ਕਹਿੰਦੀ ਹੁੰਦੀ ਸੀਗੀ ਅਤੇ ਉਦੋਂ ਅਸੀਂ ਇਸ ਗੱਲ ਤੋਂ ਮਾਂ ਪੁੱਤ ਮਜਬੂਰ ਸੀ। ਆਹ ਗੱਲ ਮੈਂ ਜਗਮੀਤ ਨੂੰ ਐਂ ਕਹਿੰਦੀ ਹੁੰਦੀ ਸੀ, ਉਦੋਂ ਅਸੀਂ ਮਾਂ ਪੁੱਤ ਇਸ ਗੱਲ ਤੋਂ ਮਜਬੂਰ ਸੀ, ਕਿਉਂਕਿ ਅਸੀਂ ਸਮੇਂ ਦੀ ਵੇਟ ਕਰਦੇ ਹਾਂ ਵੀ ਸਮਾਂ ਆ ਜੇ, ਸਮਾਂ ਆਉਣ 'ਤੇ ਸਾਰੀਆਂ ਗੱਲਾਂ ਕਰਾਂਗੇ। ਪਰ ਉਨਾ ਚਿਰ ਮੈਂ ਰਿਕੁਐਸਟ ਕਰਦੀ ਹਾਂ ਵੀ ਤੁਸੀਂ ਐਂ ਨਾ ਸੋਚਿਆ ਕਰੋ ਵੀ ਜੱਸੀ ਐਵੇਂ ਹੀ ਆ ਜਾਂਦੀ ਆ ਵੀਡੀਓ 'ਤੇ, ਜੱਸੀ ਕੱਪੜੇ ਨਹੀਂ ਚੱਜ ਦੇ ਪਾਉਂਦੀ, ਜੱਸੀ ਚੁੰਨੀ ਨਹੀਂ ਚੱਜ ਦੀ ਲੈ ਕੇ ਆਉਂਦੀ। ਦਿਲ ਜੱਸੀ ਦਾ ਵੀ ਕਰਦਾ ਵੀ ਮੈਂ ਆਹ ਖਾਵਾਂ, ਆਹ ਲਵਾਂ, ਆਹ ਪਾਵਾਂ, ਚਲੋ ਖਾਣ ਪੀਣ ਦੀ ਤਾਂ ਛੱਡੋ, ਲੀੜੇ ਲੱਤੇ ਦਾ ਤਾਂ ਦਿਲ ਕਰਦਾ ਹੀ ਆ, ਕਿਉਂਕਿ ਬੰਦੇ ਦੇ ਸਿਰ 'ਤੇ ਐਸ਼ ਕਰਨੀ ਤੇ ਉਹ ਰੱਜ ਐਸ਼ ਕਿਹਦੇ ਸਿਰ 'ਤੇ ਕਰਨੀ ਸੀ? ਲੀੜਾ ਪਾਉਣਾ ਕਿਹਦੇ ਸਿਰ 'ਤੇ, ਕਿਹਨੇ ਮੈਨੂੰ ਲੈ ਕੇ ਦੇਣਾ ਸੀ ਵੰਨ ਸਵੰਨਾ ਲੀੜਾ ਕੱਪੜਾ ਵੀ ਲੈ ਪਾ ਤੇ ਮੌਜ ਕਰ ਤੇ ਟੈਨਸ਼ਨ ਨਾ ਲੈ ਲੋਕਾਂ ਦੀ। ਜੇ ਜੱਗ 'ਤੇ ਜਿਉਂਦਾ ਹੁੰਦਾ ਲੀੜੇ ਲੱਤੇ ਲੈ ਕੇ ਦੇਣ ਵਾਲਾ, ਤੇ ਫੇਰ ਹੀ ਮੈਨੂੰ ਇਹ ਗੱਲ ਕਹਿੰਦਾ ਨਾ ਵੀ ਲੈ ਪਾ ਹੰਢਾ ਤੇ ਤੂੰ ਭਗਵਾਨ ਨੇ ਕਾਹਤੋਂ ਟੈਨਸ਼ਨ ਲੈਂਦੀ ਆ। ਤੇ ਜਦੋਂ ਸਾਰੀ ਕਬੀਲਦਾਰੀ ਮੇਰੇ 'ਤੇ ਆ ਗਈ ਤੇ ਮੈਂ ਕਰਦੀ ਵੀ ਕੀ? ਜਦੋਂ ਕਬੀਲਦਾਰੀ ਨੇ ਮੈਨੂੰ ਘੇਰਾ ਪਾ ਲਿਆ ਤੇ ਮੈਂ ਦੱਸੋ ਕੀ ਕਰਦੀ ਤੇ ਕਿੱਧਰ ਨੂੰ ਜਾਂਦੀ? ਦਿਲ ਹਰ ਇੱਕ ਇਨਸਾਨ ਦਾ ਕਰਦਾ ਹੁੰਦਾ ਵੀ ਦੁਨੀਆ 'ਤੇ ਜਿਹੜੇ ਰੀਤੀ ਰਿਵਾਜ ਆ ਦੁਨੀਆ 'ਤੇ, ਉਹ ਉਹਨਾਂ ਨੂੰ ਫੋਲੋ ਕਰੇ, ਜਾਂ ਕੋਈ ਲੀੜਾ ਕੱਪੜਾ ਜਿਹੜਾ ਲੋਕ ਪਾਉਂਦੇ ਆ ਉਹ ਵੀ ਇਨਸਾਨ ਪਾਵੇ, ਜਾਂ ਜਿਵੇਂ ਦਾ ਲੋਕ ਖਾਂਦੇ ਪੀਂਦੇ, ਚੱਲ ਬਾਹਲਾ ਥੋੜ੍ਹਾ ਤਾਂ ਉਹ ਇਨਸਾਨ ਆਪਦੇ ਮਨ ਦੀ ਰੀਝ ਪੂਰੀ ਕਰੇ। ਕਦੇ ਨਾ ਕਦੇ ਆਹ ਚੀਜ਼ ਹੋਵੇ, ਮੈਂ ਖਾਵਾਂ, ਆਹ ਲਿਆਵਾਂ, ਆਹ ਪਾਵਾਂ। ਜਿੱਥੇ 10 ਰੁਪਈਏ ਵੀ ਵਰਤਣੇ ਹੁੰਦੇ, ਉੱਥੇ ਵੀ ਸੋਚ ਕੇ ਵਰਤਣੇ ਹੁੰਦੇ ਆ। ਜੇ ਇਹ 10 ਹੀ ਵਰਤੇ ਤਾਂ ਉੱਥੇ ਲੋੜ ਪੈ ਗਈ, ਉੱਥੇ ਕੀ ਵਰਤਾਂਗੇ? ਜੇ ਉੱਥੇ 20 ਲਾਉਣ ਦੀ ਲੋੜ ਪੈ ਗਈ ਤੇ ਉਹੀ 10 ਇੱਥੋਂ ਬਚਾ ਕੇ ਰੱਖ, ਉੱਥੇ ਉਹੀ 20 ਵਰਤਾਂਗੇ। ਇਹ ਗੱਲਾਂ ਨਾ ਬਹੁਤ ਜ਼ਿਆਦਾ ਬੰਦੇ ਨੂੰ ਨੀਚਾ ਦਿਖਾ ਜਾਂਦੀਆਂ ਵਾ। ਪ੍ਰੋਬਲਮਾਂ ਵੀ ਕੁਝ ਇੱਦਾਂ ਦੀਆਂ ਹੁੰਦੀਆਂ ਕਿ ਬੰਦੇ ਨੂੰ ਮਜਬੂਰ ਕਰ ਦਿੰਦੀਆਂ। ਸੋ ਕਦੇ ਵੀ ਐਂ ਨਾ ਸੋਚਿਆ ਕਰੋ ਵੀ ਇਨਸਾਨ ਦੀਆਂ ਗੱਲਾਂ ਨੂੰ ਜੱਜ ਕਰਿਆ ਕਰੋ, ਲੀੜੇ ਕੱਪੜੇ ਨੂੰ ਜੱਜ ਨਾ ਕਰਿਆ ਕਰੋ, ਜਾਂ ਬੰਦੇ ਦਾ ਸੋਹਣਪੁਣਾ ਨਾ ਵੇਖਿਆ ਕਰੋ ਵੀ ਇਹਦੀ ਸ਼ਕਲ ਨਹੀਂ ਸੋਹਣੀ, ਇਹਦਾ ਰੰਗ ਕਿਵੇਂ ਦਾ, ਇਹ ਕਿਵੇਂ ਦਾ ਆ ਜਾਂਦਾ ਨੈੱਟ 'ਤੇ। ਤੇ ਅਗਲੇ ਦੀਆਂ ਗੱਲਾਂ ਨੂੰ ਫੋਲੋ ਕਰਿਆ ਕਰੋ ਵੀ ਅਗਲਾ ਗੱਲਾਂ ਕਿੱਦਾਂ ਦੀਆਂ ਕਰਦਾ, ਅਗਲੇ ਦੀ ਗੱਲ 'ਚ ਕੋਈ ਦਮ ਹੈਗਾ ਜਾਂ ਕੁਛ ਸਿੱਖਣ ਨੂੰ ਮਿਲਦਾ। ਆਪਾਂ ਹੂ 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 ਹਾ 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 ਵਾਲੇ ਤਾਂ ਹੈ ਨਹੀਂ ਕਿ ਵੀ ਨੈੱਟ 'ਤੇ ਆਏ ਤੇ ਹੜ ਕਰੀ ਤੇ ਬਲੌਗ ਬਣਾਇਆ ਤੇ ਪਾ ਕੇ ਚਲੇ ਗਏ ਤੇ ਮਤਲਬ ਕਿ ਕਿਸੇ ਦੇ ਕੁਛ ਪੱਲੇ ਨਹੀਂ ਪਿਆ। ਆਪਾਂ ਇਹ ਚੀਜ਼ ਸੋਚਦੇ ਹੁੰਦੇ ਹਾਂ ਵੀ ਜਦੋਂ ਆਪਾਂ ਨੈੱਟ 'ਤੇ ਆ ਕੇ ਬੋਲਦੇ ਹਾਂ, ਕਿਸੇ ਨੂੰ ਕੁਛ ਸਿੱਖਣ ਨੂੰ ਮਿਲੇ, ਕਿਸੇ ਦੇ ਕੁਛ ਪੱਲੇ ਪਵੇ, ਕੋਈ ਇਨਸਾਨ ਆਏਂ ਨਾ ਕਵੇ ਵੀ ਲੈ ਯਾਰ ਕੀ ਇਹ ਜੱਬ ਜੱਬ ਕਰਕੇ ਚਲਿਆ ਗਿਆ, ਕੋਈ ਗੱਲ ਕੋਈ ਪੱਲੇ ਪਈ ਆਪਣੇ। ਇਹ ਗੱਲਾਂ ਸੋਚਿਆ ਕਰੋ, ਐਂ ਨਾ ਸੋਚਿਆ ਕਰੋ, ਹੈ ਨਾ। ਦਿਲ ਹਰ ਇੱਕ ਇਨਸਾਨ ਦਾ ਕਰਦਾ ਹੁੰਦਾ ਵੀ ਮੈਂ ਆਹ ਖਾਂ, ਆਹ ਪਾਵਾਂ, ਆਹ ਲਿਆਵਾਂ, ਉੱਥੇ ਜਾਵਾਂ, ਇੱਥੇ ਜਾਵਾਂ, ਗੱਡੀਆਂ 'ਚ ਘੁੰਮਾਂ, ਕਾਰਾਂ 'ਚ ਘੁੰਮਾਂ, ਸੋਹਣੀਆਂ ਠੰਡੀਆਂ ਜਿਹੜੀਆਂ ਹੁੰਦੀਆਂ ਵਾ ਉਹ ਠੰਡੇ ਸ਼ਹਿਰ ਹੁੰਦੇ, ਉੱਥੇ ਜਾਵਾਂ। ਮੇਰਾ ਵੀ ਦਿਲ ਕਰਦਾ ਵੀ ਉੱਥੇ ਜਾਵਾਂ, ਜੰਮੂ ਕਸ਼ਮੀਰ 'ਚ, ਉੱਥੇ ਠੰਡ ਪੈਂਦੀ ਆ, ਤੇ ਮੋਹਾਲੀ ਮਹੂਲੀ, ਚੰਡੀਗੜ੍ਹ, ਤੇ ਉੱਧਰ ਜਾਵਾਂ, ਵੇਖ ਕੇ ਆਵਾਂ ਵੀ ਕਿਵੇਂ ਦਾ ਮਾਹੌਲ ਆ। ਤੇ ਫਿਰ ਗੱਲ ਤਾਂ ਸਾਰੀ ਪੈਸੇ ਦੀ ਆ, ਪੈਸਾ ਹੈ ਨਹੀਂ, ਜਾਵਾਂ ਕਾਹਦੇ ਨਾਲ? ਠੀਕ ਆ, ਇਹ ਗੱਲਾਂ ਸੋਚਿਆ ਕਰੋ ਤੇ ਐਵੇਂ ਉਹ ਗੱਲਾਂ ਊਂ ਨਾ ਗੱਲਾਂ ਕਰਿਆ ਕਰੋ ਐਂ ਵੀ ਇਹ ਐਵੇਂ ਹੀ ਆ ਜਾਂਦਾ। ਅਗਲੇ ਦੀ ਮਜਬੂਰੀ ਦੇਖਿਆ ਕਰੋ ਵੀ ਕੀ ਪਤਾ ਅਗਲਾ ਕਿੰਨਾ ਕੁ ਮਜਬੂਰ ਆਪਦੇ ਆਪਦੇ ਹਾਲਾਤਾਂ ਤੋਂ, ਜਿਹੜਾ ਐਵੇਂ ਹੀ ਆ ਜਾਂਦਾ। ਨਹੀਂ ਕਿਹਦਾ ਦਿਲ ਕਰਦਾ? ਇੱਥੇ ਲੋਕੀ ਸੋਹਣੀਆਂ ਸੋਹਣੀਆਂ ਜੁੱਤੀਆਂ ਪਾਉਂਦੇ, ਸੋਹਣੇ ਸੋਹਣੇ ਕੱਪੜੇ ਪਾਉਂਦੇ ਆ, ਆਪਦੇ ਬੱਚਿਆਂ ਨੂੰ ਵੰਨ ਸਵੰਨੀਆਂ ਚੀਜ਼ਾਂ ਲਿਆ ਕੇ ਦਿੰਦੇ ਆ। ਤੇ ਜਗਮੀਤ ਨੂੰ ਮੇਰਾ ਦਿਲ ਕਰਦਾ ਵੀ ਮੈਂ ਟੀ ਸ਼ਰਟਾਂ ਉਹੀ ਜਿਹੜੀਆਂ ਇਹਦੇ ਪਾਈਆਂ ਤੇ ਉਹਨਾਂ 'ਚ ਹੀ ਲੈ ਕੇ ਇਹਨੂੰ ਆ ਜਾਵਾਂ। ਹੁਣ ਮੇਰਾ ਕਿੱਦੇ ਦਾ ਦਿਲ ਕਰਦਾ ਵੀ ਮੈਂ ਤੈਨੂੰ ਲੀੜੇ ਦਵਾ ਕੇ ਲਿਆਵਾਂ, ਲੀੜੇ ਦਵਾ ਕੇ ਲਿਆਵਾਂ, ਲੀੜੇ ਦਵਾ ਕੇ ਲਿਆਵਾਂ। ਤੇ ਹੁਣ ਜੇ ਪੈਸੇ ਆਉਣਗੇ ਤਾਂ ਤਾਂ ਹੀ ਲੀੜੇ ਦਵਾ ਕੇ ਲਿਆਉਂਗੀ, ਜਦੋਂ ਪੈਸੇ ਹੀ ਹੈ ਨਹੀਂ ਤੇ ਮੈਂ ਦਵਾ ਕੇ ਕਾਹਦੇ ਨਾਲ ਲਿਆਵਾਂ? ਮੈਂ ਉਸ ਸਮੇਂ ਦੀ ਵੇਟ ਕਰਦੀ ਹਾਂ ਜਿਹੜੇ ਸਮੇਂ 'ਚ ਪਰਮਾਤਮਾ ਨੇ ਮੈਨੂੰ ਕਾਮਯਾਬ ਕਰਨਾ। ਤੇ ਮੈਂ ਕਿਸੇ ਤੋਂ ਕੁਛ ਮੰਗਣਾ ਨਹੀਂ ਚਾਹੁੰਦੀ। ਮੈਂ ਇਹ ਨਹੀਂ ਚਾਹੁੰਦੀ ਕਿ ਮੈਂ ਕਿਸੇ ਤੋਂ ਮੰਗਾਂ ਤੇ ਮੈਨੂੰ ਕੋਈ ਦਵੇ ਤਾਂ ਮੈਂ ਫੇਰ ਜ਼ਿੰਦਗੀ ਦੇ ਵਿੱਚ ਐਸ਼ ਕਰਾਂ। ਮੈਂ ਮੰਗਦੀ ਹਾਂ ਸਿਰਫ ਪਰਮਾਤਮਾ ਤੋਂ, ਹੋਰ ਕਿਸੇ ਤੋਂ ਨਹੀਂ। ਪਰਮਾਤਮਾ ਤੋਂ ਮੰਗਦੀ, ਪਰਮਾਤਮਾ ਦੇਵੇ। ਪਰਮਾਤਮਾ ਦਾ ਦਿੱਤਾ ਅਸੀਂ ਆ ਬੁੱਕਾਂ ਦੇ ਵਿੱਚ ਪਵਾਉਣਾ ਚਾਹੁੰਦੇ ਆ। ਕਹਿੰਦੇ ਕਿ ਪਰਮਾਤਮਾ ਦਵੇ ਤੇ ਅਸੀਂ ਐਂ ਝੋਲੀ ਕਰਕੇ ਨਾ ਆਪਦੀ ਝੋਲੀ ਦੇ ਵਿੱਚ ਐਂ ਪਵਾ ਲਈਏ ਖੈਰ, ਜਿਹੜੀ ਰੱਬ ਦੇਵੇ। ਪੈਸਾ ਹੋਵੇ, ਕਾਰਾਂ ਕੋਠੀਆਂ ਹੋਣ, ਆਪਦੇ ਨਾਮ ਦੀ ਦਾਤ ਹੋਵੇ। ਪਰਮਾਤਮਾ ਤੋਂ ਹੀ ਮੰਗਣਾ ਚਾਹੁੰਦੇ ਆ, ਕਿਸੇ ਹੋਰ ਤੋਂ ਨਹੀਂ ਮੰਗਣਾ ਚਾਹੁੰਦੇ। ਬਾਕੀ ਜਿਹਨੇ ਮੇਰਾ ਬਲੌਗ ਪੂਰਾ ਦੇਖਿਆ ਦੇ ਵਿੱਚ ਦੂਜਾ ਆਪਣਾ ਕਮੈਂਟ ਜ਼ਰੂਰ ਕਰਕੇ ਜਾਇਓ ਮੇਰੇ ਚੈਨਲ ਤੇ। ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਆਪਾਂ ਕਿਸੇ ਨੂੰ ਮਾੜਾ ਕਹਿੰਦੇ ਨਹੀਂ ਤੇ ਮਾੜਾ ਸਹਿੰਦੇ ਨਹੀਂ ਤੇ ਮਾੜਾ ਸੁਣਦੇ ਨਹੀਂ ਤੇ ਮਾੜਾ ਬੋਲਦੇ ਨਹੀਂ। ਇਹੀ ਇੱਕ ਆਪਣੇ ਵਿੱਚ ਵੱਡੀ ਖੂਬੀ ਆ ਪਰਮਾਤਮਾ ਨੇ ਜਿਹੜੀ ਆਪਾਂ ਨੂੰ ਦੇ ਕੇ ਤੋਰਿਆ, ਠੀਕ ਆ। ਤੇ ਬਾਕੀ ਜਿਉਂਦੇ ਵਸਦੇ ਰਹੋ, ਤਰੱਕੀ ਕਰੋ ਤੇ ਕਿਸੇ ਦੀਆਂ ਅਗਲੇ ਤਰੱਕੀ ਕਰਨ ਦੇ ਆਪ ਵੀ ਕਰੋ ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਅੱਜ ਦਾ ਬਲੌਗ ਕਰਦੇ ਇੱਥੇ ਖਤਮ ਤੇ ਮਿਲਦੇ ਆ ਤੁਹਾਨੂੰ ਕਿਸੇ ਹੋਰ ਬਲੌਗ 'ਚ ਤੇ ਜਾਂ ਸ਼ਾਰਟ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ ਜੀ।